ਅਚਾਨਕ ਪਾਤਰ ਸਾਹਿਬ ਚਲੇ ਗਏ ਔਰ ਮੈਨੂੰ ਲੱਗਦਾ ਨਹੀਂ ਕਿ ਉਹਨਾਂ ਦੇ ਬਰਾਬਰ ਦੀ ਕੋਈ ਸ਼ਖਸੀਅਤ ਸਾਡੇ ਕੋਲੇ ਹੈ। ਤਾਂ ਇੱਦਾਂ ਹੀ ਮਹਿਸੂਸ ਹੁੰਦਾ ਕਿ ਜਿਵੇਂ ਪੰਜਾਬੀ ਸਾਹਿਤ ਦਾ ਇਹ ਬਾਬਾ ਬੋਹੜ ਚਲਾ ਗਿਆ। ਕਿ ਪਰਸੋਂ ਇੱਥੇ ਸੀ ਉਹ ਨਿਰਮਲ ਦੇ ਨਾਲ, ਮੇਰੇ ਨਾਟਕ ਬਾਰੇ ਨਿਰਮਲ ਨੇ ਦੱਸਿਆ, ਗੱਲਾਂ ਹੁੰਦੀਆਂ ਰਹੀਆਂ।
ਜੀ।
3, 4, 5 ਨੂੰ ਮੇਰੇ ਨਾਟਕ ਦਾ ਸ਼ੋਅ ਸੀ, ਉਹ 3 ਨੂੰ ਚੀਫ ਗੈਸਟ ਸੀ। ਪੈਸੇ ਨਹੀਂ ਹੈਗੇ ਤੇ ਅਸੀਂ ਨਾਟਕ ਕਰਨਾ। ਤੇ ਫਿਰ ਉਹਨਾਂ ਨੇ ਬੜਾ ਮਜ਼ਾਕ ਦੇ ਵਿੱਚ ਮੈਨੂੰ ਕਿਹਾ, ਯਾਰ ਤੂੰ 3 ਦਿਨ ਲਈ ਹਾਲ ਮੰਗਿਆ, ਮੈਂ ਤਾਂ ਕਹਿੰਦਾ ਹਾਲ ਹੀ ਅਸੀਂ ਤੇਰੇ ਨਾਲ ਕਰਾ ਦਈਏ।
ਅੱਛਾ, ਮੁਲਾਕਾਤ ਹੋਈ ਫਿਰ ਤੁਹਾਡੀ?
ਔਰ ਉਚੇਚੇ ਤੌਰ ਹਾਂ, ਮੈਨੂੰ ਉਹ ਮਿਲੇ, ਉਹਨਾਂ ਨੇ ਨਾਟਕ ਦੇਖਿਆ ਔਰ ਮਤਲਬ ਕਿ ਜਿਹੜੇ ਜਿਹੜੇ ਲੋਕ ਉਹਨਾਂ ਦੇ ਨਾਲ ਉਸ ਦਿਨ ਬੈਠੇ ਸੀ, ਮੈਨੂੰ ਹੁਣ ਉਹ ਸਾਰਿਆਂ ਦੇ ਫੋਨ ਆਏ।
ਜੀ।
ਔਰ ਨਾਟਕ ਜਾਂਦੇ ਹੋਏ ਦੇਖ ਕੇ ਉਹਨਾਂ ਨੇ ਮੇਰਾ ਹੱਥ ਘੁੱਟਿਆ, ਬਸ ਇੱਕ ਹੀ ਲਾਈਨ ਬੋਲੀ, ਐਜ਼ ਐਕਸਪੈਕਟਡ, ਤੇ ਫਿਰ ਚਲੇ ਗਏ।
ਅੱਛਾ,
ਔਰ ਸਾਨੂੰ ਪਤਾ ਨਹੀਂ ਸੀ ਵੀ ਇਹ ਆਖਰੀ ਮੁਲਾਕਾਤ ਹੈ।
ਸੋ ਅੱਜ ਪੰਜਾਬੀ ਦੇ ਮਹਾਨ ਸ਼ਾਇਰ ਸੁਰਜੀਤ ਪਾਤਰ ਸਾਹਿਬ ਇਸ ਪੰਜਾਬੀ ਜ਼ੁਬਾਨ ਨੂੰ, ਪੰਜਾਬੀ ਜਹਾਨ ਨੂੰ ਅਲਵਿਦਾ ਆਖ ਕੇ ਚਲੇ ਗਏ ਨੇ। ਹਾਰਟ ਅਟੈਕ ਆਉਣ ਦੇ ਨਾਲ ਲੁਧਿਆਣਾ ਦੇ ਵਿੱਚ ਉਹਨਾਂ ਨੇ ਬੀਤੀ ਰਾਤ ਆਖਰੀ ਸਾਹ ਲਏ ਨੇ। ਇਸ ਵੇਲੇ ਮੇਰੇ ਨਾਲ ਫੋਨ ਲਾਈਨ ਤੇ ਮੌਜੂਦ ਨੇ ਉੱਘੇ ਲੇਖਕ, ਨਾਟਕਕਾਰ ਪਾਲੀ ਭੁਪਿੰਦਰ ਜੀ। ਭੁਪਿੰਦਰ ਜੀ, ਕਿਸ ਤਰੀਕੇ ਦੇ ਨਾਲ ਦੇਖਦੇ ਹੋ ਪਾਤਰ ਸਾਹਿਬ ਦਾ ਤੁਰ ਜਾਣਾ?
ਹਾਂ, ਹਾਲੇ ਤਾਂ ਇਸ ਖਬਰ ਦੇ ਸਦਮੇ ਤੋਂ ਬਾਹਰ ਹੀ ਨਹੀਂ ਆ ਪਾਏ। ਮੈਨੂੰ ਇਹ ਲੱਗਦਾ ਕਿ ਇਹ ਤਾਂ ਹੁਣ ਮੁਲਾਂਕਣ ਹੁੰਦਾ ਰਹੇਗਾ ਕਿ ਉਹਨਾਂ ਦੇ ਤੁਰ ਜਾਣ ਨਾਲ ਸਾਨੂੰ ਕਿੰਨਾ ਘਾਟਾ ਪਿਆ।
ਜੀ।
ਗੱਲ ਇੱਦਾਂ ਕਿ ਉਹ ਪੰਜਾਬੀ ਸਾਹਿਤ ਦੀ ਸਭ ਤੋਂ ਮਤਲਬ ਕਿ ਉੱਘੀ, ਸਭ ਤੋਂ ਸਤਿਕਾਰਿਤ ਸ਼ਖਸੀਅਤ ਸੀ।
ਜੀ।
ਔਰ ਕੀ ਹੈ ਕਿ ਜਦੋਂ ਸਿਰ ਦੇ ਉੱਪਰ ਐਡੀ ਕੁ ਵੱਡੀ ਸ਼ਖਸੀਅਤ ਹੁੰਦੀ ਹੈ ਤੇ ਅਸੀਂ ਸਾਰੇ ਲੋਕ ਜਿਹੜੇ ਉਸ ਫੀਲਡ ਦੇ ਵਿੱਚ ਹੁੰਦੇ ਨੇ, ਉਹ ਆਪਣੇ ਸਿਰ ਦੇ ਉੱਪਰ ਕਿਸੇ ਦਾ ਹੱਥ ਮਹਿਸੂਸ ਕਰਦੇ ਨੇ।
ਬਿਲਕੁਲ।
ਹੁਣ ਅਚਾਨਕ ਪਾਤਰ ਸਾਹਿਬ ਚਲੇ ਗਏ ਔਰ ਮੈਨੂੰ ਲੱਗਦਾ ਨਹੀਂ ਕਿ ਉਹਨਾਂ ਦੇ ਬਰਾਬਰ ਦੀ ਕੋਈ ਸ਼ਖਸੀਅਤ ਸਾਡੇ ਕੋਲੇ ਹੈ। ਤਾਂ ਇੱਦਾਂ ਹੀ ਮਹਿਸੂਸ ਹੁੰਦਾ ਕਿ ਜਿਵੇਂ ਪੰਜਾਬੀ ਸਾਹਿਤ ਦਾ ਇਹ ਬਾਬਾ ਬੋਹੜ ਚਲਾ ਗਿਆ ਔਰ ਪੰਜਾਬੀ ਸਾਹਿਤ ਨਾਲ ਜੁੜੇ ਹੋਏ ਲੋਕ ਇੱਕ ਵਾਰੀ ਅਨਾਥ ਹੋਣ ਦੀ ਸਿਚੁਏਸ਼ਨ 'ਚ ਆ ਗਏ।
ਜੀ, ਪਤਾ ਕਿਵੇਂ ਲੱਗਿਆ ਤੁਹਾਨੂੰ ਇਸ ਬਾਰੇ?
ਮੈਂ ਐਕਚੁਅਲੀ ਆਪਣੇ ਨਾਟਕ ਜਾਮ 'ਚ ਬਿਜ਼ੀ ਸੀਗਾ ਔਰ ਮੈਂ ਫਿਰ ਫੋਨ ਜਿਵੇਂ ਹੁੰਦਾ ਸਵਿਚ ਆਫ ਕੀਤਾ ਹੋਇਆ ਸੀ, ਸਾਇਲੈਂਸ 'ਤੇ ਲਾਇਆ ਹੋਇਆ ਸੀ, ਲੇਕਿਨ ਉਹ ਵਾਰ-ਵਾਰ ਕੁਝ ਨੰਬਰ ਤੋਂ ਕਾਲਸ ਆ ਰਹੀਆਂ ਸੀ।
ਜੀ।
ਤਾਂ ਫਿਰ ਮੈਂ ਜਦੋਂ ਔਨ ਕੀਤਾ ਤੇ ਪਤਾ ਕਿਸੇ ਪੱਤਰਕਾਰ ਦੋਸਤ ਦਾ ਫੋਨ ਸੀਗਾ, ਉਹਨਾਂ ਨੇ ਦੱਸਿਆ। ਫਿਰ ਮੈਂ ਨਿਰਮਲ ਜੋੜੇ ਨੂੰ ਫੋਨ ਕੀਤਾ, ਉਹ ਲੁਧਿਆਣੇ ਰਹਿੰਦੇ ਨੇ ਔਰ ਪਾਤਰ ਸਾਹਿਬ ਦੇ ਕਾਫੀ ਨੇੜੇ ਨੇ।
ਹਾਂਜੀ ਹਾਂਜੀ।
ਤਾਂ ਫਿਰ ਨਿਰਮਲ ਨੇ ਮੈਨੂੰ ਦੱਸਿਆ ਕਿ ਉਹ ਸਵੇਰੇ ਮਤਲਬ ਕਿ ਰਾਤ ਚੰਗੇ ਭਲੇ ਸੁੱਤੇ, ਲੇਕਿਨ ਸਵੇਰੇ ਉਹ ਉੱਠੇ ਹੀ ਨਹੀਂ। ਫਿਰ ਮੈਂ ਆਪਣੇ ਮੁੱਖ ਮੰਤਰੀ ਸਾਹਿਬ ਦਾ ਵੀ ਉਹ ਦੇਖਿਆ ਤਾਂ ਫਿਰ ਮਾਮਲਾ ਪਤਾ ਲੱਗਿਆ।
ਜੀ।
ਹਾਲਾਂਕਿ ਪਰਸੋਂ ਇੱਥੇ ਸੀ ਉਹ ਨਿਰਮਲ ਦੇ ਨਾਲ, ਮੇਰੇ ਨਾਟਕ ਬਾਰੇ ਨਿਰਮਲ ਨੇ ਦੱਸਿਆ, ਗੱਲਾਂ ਹੁੰਦੀਆਂ ਰਹੀਆਂ।
ਜੀ।
3, 4, 5 ਨੂੰ ਮੇਰੇ ਨਾਟਕ ਦਾ ਸ਼ੋਅ ਸੀ, ਉਹ 3 ਨੂੰ ਚੀਫ ਗੈਸਟ ਸੀ ਔਰ ਉਹਨਾਂ ਨੇ ਆਪ ਇੰਟਰਸਟ ਲੈ ਕੇ ਮੈਨੂੰ ਹਾਲ ਦਿੱਤਾ, ਕਿਉਂਕਿ ਮੈਂ ਉਹਨਾਂ ਨੂੰ ਦੱਸਿਆ ਕਿ ਸਾਡੇ ਕੋਲੇ ਪੈਸੇ ਨਹੀਂ ਹੈਗੇ ਤੇ ਅਸੀਂ ਨਾਟਕ ਕਰਨਾ।
ਚੰਡੀਗੜ੍ਹ ਵਾਲੇ। ਹਾਂ। ਜੀ।
ਤੇ ਫਿਰ ਉਹਨਾਂ ਨੇ ਬੜਾ ਮਜ਼ਾਕ ਦੇ ਵਿੱਚ ਮੈਨੂੰ ਕਿਹਾ, ਯਾਰ ਤੂੰ 3 ਦਿਨ ਲਈ ਹਾਲ ਮੰਗਿਆ, ਮੈਂ ਤਾਂ ਕਹਿੰਦਾ ਹਾਲ ਹੀ ਅਸੀਂ ਤੇਰੇ ਨਾਲ ਕਰਾ ਦਈਏ।
ਅੱਛਾ।
ਤੇ ਉਹਨਾਂ ਨੇ ਮੇਰਾ ਡਰਾਮਾ ਦੇਖਣ ਨੂੰ ਉਚੇਚੇ ਤੌਰ ਤੇ ਮੈਨੂੰ ਕਿਹਾ, ਕਹਿੰਦੇ ਯਾਰ ਮੈਂ ਠੀਕ ਨਹੀਂ ਹਾਂ, ਪਰ ਤੂੰ 9 ਸਾਲਾਂ ਬਾਅਦ ਪਲੇ ਕਰ ਰਿਹਾ, ਮੈਂ ਆਊਂਗਾ ਜ਼ਰੂਰ।
ਜੀ।
ਮੁਲਾਕਾਤ ਹੋਈ ਫਿਰ ਤੁਹਾਡੀ?
ਹਾਂ, ਮੈਨੂੰ ਉਹ ਮਿਲੇ, ਉਹਨਾਂ ਨੇ ਨਾਟਕ ਦੇਖਿਆ ਔਰ ਮਤਲਬ ਕਿ ਜਿਹੜੇ ਜਿਹੜੇ ਲੋਕ ਉਹਨਾਂ ਦੇ ਨਾਲ ਉਸ ਦਿਨ ਬੈਠੇ ਸੀ, ਮੈਨੂੰ ਹੁਣ ਉਹ ਸਾਰਿਆਂ ਦੇ ਫੋਨ ਆਏ।
ਜੀ।
ਔਰ ਨਾਟਕ ਜਾਂਦੇ ਹੋਏ ਦੇਖ ਕੇ ਉਹਨਾਂ ਨੇ ਮੇਰਾ ਹੱਥ ਘੁੱਟਿਆ, ਬਸ ਇੱਕ ਹੀ ਲਾਈਨ ਬੋਲੀ, ਐਜ਼ ਐਕਸਪੈਕਟਡ, ਤੇ ਫਿਰ ਚਲੇ ਗਏ।
ਅੱਛਾ।
ਔਰ ਸਾਨੂੰ ਪਤਾ ਨਹੀਂ ਸੀ ਵੀ ਇਹ ਆਖਰੀ ਮੁਲਾਕਾਤ ਹੈ। It is really shocking. ਮੈਂ ਤਾਂ ਸਦਮੇ ਚੋਂ ਹੀ ਨਹੀਂ ਬਾਹਰ ਨਿਕਲ ਪਾਇਆ।
ਜੀ। ਅੱਛਾ ਪਾਲੀ ਜੀ, ਤੁਸੀਂ ਵੀ ਲਿਖਦੇ ਹੋ, ਮਤਲਬ ਪਾਤਰ ਸਾਹਿਬ ਨੇ ਵੀ ਸਾਰੀ ਜ਼ਿੰਦਗੀ ਲਿਖਿਆ, ਬਹੁਤ ਸਾਰੀਆਂ ਕਵਿਤਾਵਾਂ ਉਹਨਾਂ ਨੇ ਲਿਖੀਆਂ ਜਿਹੜੀਆਂ ਅਮਰ ਹੈਗੀਆਂ ਨੇ ਹਮੇਸ਼ਾ ਦੇ ਲਈ। ਤੁਹਾਨੂੰ ਲੱਗਦਾ ਹੈ ਕਿ ਪਾਤਰ ਸਾਹਿਬ ਬਹੁਤ ਕੁਝ ਦੇ ਗਏ ਨੇ ਪੰਜਾਬੀ ਨੂੰ ਜਾਂ ਹਜੇ ਬਹੁਤ ਕੁਝ ਦੇਣਾ ਬਾਕੀ ਸੀ?
ਦੇਖੋ, ਜਿਸ ਪੱਧਰ ਦੇ ਉਹ ਕਵੀ ਸੀ, ਸਾਡੀ ਤਾਂ ਦੁਆ ਸੀ ਕਿ ਉਹ ਹਮੇਸ਼ਾ ਸਾਡੇ ਨਾਲ ਰਹਿਣ ਤਾਂ ਕਿ ਉਹਨਾਂ ਵਿੱਚੋਂ ਹਮੇਸ਼ਾ ਵਧੀਆ ਕਵਿਤਾ ਆਉਂਦੀ ਰਹੇ।
ਜੀ।
ਲੇਕਿਨ ਜੋ ਦਿੱਤਾ ਉਹ ਬਹੁਤ ਜ਼ਿਆਦਾ ਹੈ। ਤੁਸੀਂ ਦੇਖੋ ਕਿ ਉਹ ਪਹਿਲੇ ਪੰਜਾਬੀ ਦੇ ਇਹੋ ਜਿਹੇ ਪੋਇਟ ਨੇ ਜਿਨ੍ਹਾਂ ਨੇ ਸ਼ਿਵ ਕੁਮਾਰ ਤੋਂ ਬਾਅਦ ਜਾਂ ਪ੍ਰੋਫੈਸਰ ਮੋਹਨ ਸਿੰਘ ਅਮਰਤਾ ਤੋਂ ਬਾਅਦ ਸਾਨੂੰ ਪੰਜਾਬੀ ਪਾਠਕ ਵਾਪਸ ਲਿਆ ਕੇ ਦਿੱਤੇ।
ਜੀ।
ਸੁਰਜੀਤ ਪਾਤਰ ਦੇ ਨਾਲ ਉਸ ਤੋਂ ਪਹਿਲਾਂ ਜਿਹੜੀ ਪ੍ਰਯੋਗਵਾਦੀ ਕਵਿਤਾ ਦੇ ਵਿੱਚ ਜਿਵੇਂ ਪਾਠਕ ਸਾਡੇ ਨਾਲੋਂ ਟੁੱਟ ਗਏ ਸੀ ਨਾ, ਤਾਂ ਸੁਰਜੀਤ ਪਾਤਰ ਦੇ ਨਾਲ ਪੰਜਾਬੀ ਕਵਿਤਾ ਨੂੰ ਪਾਠਕ ਵਾਪਸ ਮਿਲੇ।
ਹਾਂਜੀ,
ਉਹਨਾਂ ਕਰਕੇ ਪੰਜਾਬੀ ਦੇ ਵਿੱਚ ਇੱਕ ਪਾਠਕਾਂ ਦੀ ਇੱਕ ਬਹੁਤ ਵੱਡੀ ਜਮਾਤ ਪੈਦਾ ਹੋਈ।
ਜੀ।
ਤਾਂ ਇਹ ਸਭ ਤੋਂ ਜ਼ਰੂਰੀ ਚੀਜ਼ ਸੀ ਜਿਹੜੀ ਕਿ ਪਾਤਰ ਸਾਹਿਬ ਨੇ ਕੀਤੀ। ਉਹ ਪਾਠਕਾਂ ਤੇ ਆਲੋਚਕਾਂ ਦੇ ਵਿਚਕਾਰ ਇੱਕੋ ਜਿੰਨੇ ਮਕਬੂਲ ਸੀਗੇ।
ਜੀ।
ਤਾਂ ਇਹ ਉਹਨਾਂ ਦੀ ਬਹੁਤ ਵੱਡੀ ਅਚੀਵਮੈਂਟ ਆ। ਉਹਨਾਂ ਨੇ ਪੰਜਾਬੀ ਕਵਿਤਾ ਨੂੰ ਜਿੰਦਾ ਕੀਤਾ, ਉਹਨਾਂ ਨੇ ਜਿੰਦਾ ਰੱਖਿਆ ਪੰਜਾਬੀ ਕਵਿਤਾ ਨੂੰ। ਤਾਂ ਸਾਡੇ ਸਮਿਆਂ ਦੇ ਉਹ ਸਭ ਤੋਂ ਜ਼ਿਆਦਾ ਪਿਆਰੇ ਤੇ ਸਤਿਕਾਰੇ ਗਏ ਕਵੀ ਸੀ। ਔਰ ਉਹਨਾਂ ਨੇ 3-4 ਨਾਟਕ ਵੀ ਟਰਾਂਸਲੇਟ ਕੀਤੇ ਜਿਹੜੇ ਯੂਰਪ ਦੇ, ਯੂਜੀਨ ਓਨੀਲ ਦੇ, ਔਰ ਜਿਨ੍ਹਾਂ ਨੂੰ ਆਪਣਾ ਬਹੁਤ ਸਫਲਤਾ ਦੇ ਨਾਲ
ਖੇਡੇ ਵੀ ਗਏ ਜੀ ਨਾਟਕ ਉਹ?
ਹਾਂ, ਉਹਨਾਂ ਦੇ ਨਾਟਕ ਜਿਹੜੇ ਸੀਗੇ ਉਹ ਮਤਲਬ ਉਹਨਾਂ ਨੇ 3 ਨਾਟਕ ਅਨੁਵਾਦ ਕੀਤੇ, ਔਰ ਕਵਿਤਾ ਤੋਂ ਕਵਿਤਾ ਦੇ ਵਿੱਚ ਅਨੁਵਾਦ ਕਰਨੇ ਬਹੁਤ ਔਖੇ ਹੁੰਦੇ ਆ।
ਬੜਾ ਮੁਸ਼ਕਿਲ ਆ। ਜੀ ਜੀ ਜੀ।
ਤੇ ਉਹਨਾਂ ਨੇ ਮਤਲਬ ਕਿ 3-4 ਨਾਟਕ ਜਿਹੜੇ ਸੀ ਅਨੁਵਾਦ ਵੀ ਕੀਤੇ ਔਰ ਕਵਿਤਾ ਤੋਂ ਕਵਿਤਾ ਵਿੱਚ ਕੀਤੇ, ਬਹੁਤ ਵਧੀਆ ਸਨ। ਸੋ ਅੱਜ ਬਹੁਤ ਵੱਡਾ ਸਦਮਾ, ਬਹੁਤ ਵੱਡਾ ਲਾਸ ਹੈ।
ਜੀ ਜੀ ਜੀ। ਉਹਨਾਂ ਦੀ ਸ਼ਾਇਰੀ ਜਾਂ ਕਵਿਤਾ ਜਿਹੜੀ ਤੁਹਾਡੇ ਦਿਲ ਦੇ ਜਾਂ ਜ਼ਿੰਦਗੀ ਦੇ ਬਹੁਤ ਕਰੀਬ ਰਹੀ ਆ ਹਮੇਸ਼ਾ ਹੁਣ ਤੱਕ?
ਮੈਨੂੰ ਉਹਨਾਂ ਦੀ ਇੱਕ ਕਵਿਤਾ ਬਹੁਤ ਪਿਆਰੀ ਲੱਗਦੀ ਹੁੰਦੀ ਸੀਗੀ, ਸ਼ੁਰੂ ਤੋਂ ਹੀ ਲੱਗਦੀ ਹੁਣ ਵੀ।
ਜੀ।
ਕੀ ਖਬਰ ਸੀ ਜੱਗ ਤੈਨੂੰ ਇਸ ਤਰ੍ਹਾਂ ਭੁੱਲ ਜਾਏਗਾ, ਡਾਕ ਨਿਤ ਆਏਗੀ ਤੇਰੇ ਨਾਂ ਦਾ ਖਤ ਨਾ ਆਏਗਾ।
ਓਹੋ ਹੋ।
ਹਾਲਾਂਕਿ ਉਹਨਾਂ ਦੀਆਂ ਕਵਿਤਾਵਾਂ ਹੋਰ ਵੀ ਬਹੁਤ ਪਿਆਰੀਆਂ ਨੇ, ਪਰ ਇਸ ਕਵਿਤਾ ਦੇ ਵਿੱਚ ਇੱਕ ਬੜਾ ਪਿਆਰਾ ਸ਼ੇਰ ਸੀ, ਤੂੰ ਉਸੇ ਨੂੰ ਚੱਕ ਲਵੇਂਗਾ ਤੇ ਪੜੇਗਾ ਖਤ ਦੇ ਵਾਂਗ, ਕੋਈ ਸੁੱਕਾ ਪੱਤਾ ਉੱਡ ਕੇ ਸਰਦਲਾਂ ਤੱਕ ਆਏਗਾ।
ਵਾਹ।
ਮਤਲਬ ਬਹੁਤ ਉਹਨਾਂ ਦੀ ਕਵਿਤਾ ਦੇ ਵਿੱਚ ਇੱਕ ਵੱਖਰਾ ਹੀ ਅੰਦਾਜ਼ ਸੀ ਔਰ ਉਹਨਾਂ ਦੇ ਸ਼ਬਦ ਜਿਹੜੇ ਸਨ ਨਾ ਉਹ, ਅੱਛਾ, ਉਹਨਾਂ ਦੀ ਕਵਿਤਾ ਦੇ ਵਿੱਚ ਉਹ ਪੰਜਾਬੀ ਸੀ ਜਿਹੜੀ ਪੰਜਾਬੀ ਸਾਡੀ ਅਸਲੀ ਪੰਜਾਬੀ ਹੈ।
ਅਸਲੀ ਹੈ, ਬਿਲਕੁਲ।
ਮਤਲਬ ਕਿ ਉਹਨਾਂ ਨੇ ਨਕਲੀ ਪੰਜਾਬੀ ਜਾਂ ਬਹੁਤ ਜ਼ਿਆਦਾ ਐਵੇਂ ਖਾਮਖਾਹ, ਜਿਵੇਂ ਸਾਡੇ ਯੂਨੀਵਰਸਿਟੀ ਦੇ ਪ੍ਰੋਫੈਸਰਾਂ ਨੂੰ ਆਦਤ ਜਿਹੀ ਹੁੰਦੀ ਹੈ ਨਾ ਬੌਧਿਕਤਾ ਦੀਆਂ ਗੱਲਾਂ ਕਰਨ ਦੀ, ਵੱਡੇ ਵੱਡੇ ਭਾਰੇ ਭਾਰੇ ਸ਼ਬਦ ਵਰਤਣ ਦੀ,
ਜੀ ਜੀ ਜੀ, ਭਾਰੇ ਸ਼ਬਦ, ਹਾਂ ਬਿਲਕੁਲ ਹਲਕੇ ਸ਼ਬਦਾਂ ਨਾਲ।
ਹਾਂ, ਉਹਨਾਂ ਨੇ ਤਾਂ ਮਤਲਬ ਕਿ ਬਹੁਤ ਹੀ ਜਿਉਂਦੀ ਜਾਗਦੀ ਪੰਜਾਬੀ ਦੇ ਵਿੱਚ ਕਵਿਤਾ ਲਿਖੀ ਔਰ ਕਮਾਲ ਦੀ ਕਵਿਤਾ ਲਿਖੀ।
ਜੀ ਜੀ। ਆਖਰੀ ਦਰਸ਼ਨਾਂ ਦੇ ਲਈ ਜਾ ਰਹੇ ਹੋ?
ਹਾਂ, ਹਾਲੇ ਮੈਂ ਉਹ ਨਿਰਮਲ ਨੂੰ ਪੁੱਛਿਆ, ਉਹਨਾਂ ਦਾ ਬੇਟਾ ਆਸਟ੍ਰੇਲੀਆ ਦੇ ਵਿੱਚ ਹੈ ਤੇ ਫਿਰ ਉਹ ਕਹਿੰਦੇ ਕਿ ਜਦੋਂ ਉਹ ਆਏਗਾ ਫਿਰ ਸੰਸਕਾਰ ਹੋਏਗਾ ਜਾਵਾਂਗੇ ਸਾਰੇ।
ਜੀ, ਜੀ ਠੀਕ ਹੈ ਜੀ। ਪਾਲੀ ਭੁਪਿੰਦਰ ਜੀ, On Air ਦੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਜੀ। ਹੁਣ ਅਚਾਨਕ ਪਾਤਰ ਸਾਹਿਬ ਚਲੇ ਗਏ ਔਰ ਮੈਨੂੰ ਲੱਗਦਾ ਨਹੀਂ ਕਿ ਉਹਨਾਂ ਦੇ ਬਰਾਬਰ ਦੀ ਕੋਈ ਸ਼ਖਸੀਅਤ ਸਾਡੇ ਕੋਲੇ ਹੈ। ਤਾਂ ਇਦਾਂ ਹੀ ਮਹਿਸੂਸ ਹੁੰਦਾ ਕਿ ਜਿਵੇਂ ਪੰਜਾਬੀ ਸਾਹਿਤ ਦਾ ਇਹ ਬਾਬਾ ਬੋਹੜ ਚਲਾ ਗਿਆ। ਕਿ ਪਰਸੋਂ ਇੱਥੇ ਸੀ ਉਹ, ਨਿਰਮਲ ਦੇ ਨਾਲ ਮੇਰੇ ਨਾਟਕ ਬਾਰੇ ਨਿਰਮਲ ਨੇ ਦੱਸਿਆ, ਗੱਲਾਂ ਹੁੰਦੀਆਂ ਰਹੀਆਂ।
ਜੀ।
3, 4, 5 ਨੂੰ ਮੇਰੇ ਨਾਟਕ ਦਾ ਸ਼ੋਅ ਸੀ, ਉਹ 3 ਨੂੰ ਚੀਫ ਗੈਸਟ ਸੀ। ਪੈਸੇ ਨਹੀਂ ਹੈਗੇ ਤੇ ਅਸੀਂ ਨਾਟਕ ਕਰਨਾ। ਤੇ ਫਿਰ ਉਹਨਾਂ ਨੇ ਬੜਾ ਮਜ਼ਾਕ ਦੇ ਵਿੱਚ ਮੈਨੂੰ ਕਿਹਾ, ਯਾਰ ਤੂੰ 3 ਦਿਨ ਲਈ ਹਾਲ ਮੰਗਿਆ, ਮੈਂ ਤਾਂ ਕਹਿੰਦਾ ਹਾਲ ਹੀ ਅਸੀਂ ਤੇਰੇ ਨਾਲ ਕਰਾ ਦਈਏ।
ਅੱਛਾ, ਮੁਲਾਕਾਤ ਹੋਈ ਫਿਰ ਤੁਹਾਡੀ?
ਹਾਂ, ਮੈਨੂੰ ਉਹ ਮਿਲੇ, ਉਹਨਾਂ ਨੇ ਨਾਟਕ ਦੇਖਿਆ ਔਰ ਮਤਲਬ ਕਿ ਜਿਹੜੇ ਜਿਹੜੇ ਲੋਕ ਉਹਨਾਂ ਦੇ ਨਾਲ ਉਸ ਦਿਨ ਬੈਠੇ ਸੀ, ਮੈਨੂੰ ਹੁਣ ਉਹ ਸਾਰਿਆਂ ਦੇ ਫੋਨ ਆਏ।
ਜੀ।
ਔਰ ਨਾਟਕ ਜਾਂਦੇ ਹੋਏ ਦੇਖ ਕੇ ਉਹਨਾਂ ਨੇ ਮੇਰਾ ਹੱਥ ਘੁੱਟਿਆ, ਬਸ ਇੱਕ ਹੀ ਲਾਈਨ ਬੋਲੀ, ਐਜ਼ ਐਕਸਪੈਕਟਡ, ਤੇ ਫਿਰ ਚਲੇ ਗਏ।
ਅੱਛਾ।
ਔਰ ਸਾਨੂੰ ਪਤਾ ਨਹੀਂ ਸੀ ਵੀ ਇਹ ਆਖਰੀ ਮੁਲਾਕਾਤ ਹੈ।
ਸੋ ਅੱਜ ਪੰਜਾਬੀ ਦੇ ਮਹਾਨ ਸ਼ਾਇਰ ਸੁਰਜੀਤ ਪਾਤਰ ਸਾਹਿਬ ਇਸ ਪੰਜਾਬੀ ਜ਼ੁਬਾਨ ਨੂੰ, ਪੰਜਾਬੀ ਜਹਾਨ ਨੂੰ ਅਲਵਿਦਾ ਆਖ ਕੇ ਚਲੇ ਗਏ ਨੇ। ਹਾਰਟ ਅਟੈਕ ਆਉਣ ਦੇ ਨਾਲ ਲੁਧਿਆਣਾ ਦੇ ਵਿੱਚ ਉਹਨਾਂ ਨੇ ਬੀਤੀ ਰਾਤ ਆਖਰੀ ਸਾਹ ਲਏ ਨੇ। ਇਸ ਵੇਲੇ ਮੇਰੇ ਨਾਲ ਫੋਨ ਲਾਈਨ ਤੇ ਮੌਜੂਦ ਨੇ ਉੱਘੇ ਲੇਖਕ, ਨਾਟਕਕਾਰ ਪਾਲੀ ਭੁਪਿੰਦਰ ਜੀ। ਭੁਪਿੰਦਰ ਜੀ, ਕਿਸ ਤਰੀਕੇ ਦੇ ਨਾਲ ਦੇਖਦੇ ਹੋ ਪਾਤਰ ਸਾਹਿਬ ਦਾ ਤੁਰ ਜਾਣਾ?
ਹਾਂ, ਹਾਲੇ ਤਾਂ ਇਸ ਖਬਰ ਦੇ ਸਦਮੇ ਤੋਂ ਬਾਹਰ ਹੀ ਨਹੀਂ ਆ ਪਾਏ। ਮੈਨੂੰ ਇਹ ਲੱਗਦਾ ਕਿ ਇਹ ਤਾਂ ਹੁਣ ਮੁਲਾਂਕਣ ਹੁੰਦਾ ਰਹੇਗਾ ਕਿ ਉਹਨਾਂ ਦੇ ਤੁਰ ਜਾਣ ਨਾਲ ਸਾਨੂੰ ਕਿੰਨਾ ਘਾਟਾ ਪਿਆ।
ਜੀ।
ਗੱਲ ਏਦਾਂ ਕਿ ਉਹ ਪੰਜਾਬੀ ਸਾਹਿਤ ਦੀ ਸਭ ਤੋਂ ਮਤਲਬ ਕਿ ਉੱਘੀ, ਸਭ ਤੋਂ ਸਤਿਕਾਰਿਤ ਸ਼ਖਸੀਅਤ ਸੀ।
ਜੀ।
ਔਰ ਕੀ ਹੈ ਕਿ ਜਦੋਂ ਸਿਰ ਦੇ ਉੱਪਰ ਐਡੀ ਕੁ ਵੱਡੀ ਸ਼ਖਸੀਅਤ ਹੁੰਦੀ ਹੈ ਤੇ ਅਸੀਂ ਸਾਰੇ ਲੋਕ ਜਿਹੜੇ ਉਸ ਫੀਲਡ ਦੇ ਵਿੱਚ ਹੁੰਦੇ ਨੇ, ਉਹ ਆਪਣੇ ਸਿਰ ਦੇ ਉੱਪਰ ਕਿਸੇ ਦਾ ਹੱਥ ਮਹਿਸੂਸ ਕਰਦੇ ਨੇ।
ਬਿਲਕੁਲ।
ਹੁਣ ਅਚਾਨਕ ਪਾਤਰ ਸਾਹਿਬ ਚਲੇ ਗਏ ਔਰ ਮੈਨੂੰ ਲੱਗਦਾ ਨਹੀਂ ਕਿ ਉਹਨਾਂ ਦੇ ਬਰਾਬਰ ਦੀ ਕੋਈ ਸ਼ਖਸੀਅਤ ਸਾਡੇ ਕੋਲੇ ਹੈ। ਤਾਂ ਇਦਾਂ ਹੀ ਮਹਿਸੂਸ ਹੁੰਦਾ ਕਿ ਜਿਵੇਂ ਪੰਜਾਬੀ ਸਾਹਿਤ ਦਾ ਇਹ ਬਾਬਾ ਬੋਹੜ ਚਲਾ ਗਿਆ ਔਰ ਪੰਜਾਬੀ ਸਾਹਿਤ ਨਾਲ ਜੁੜੇ ਹੋਏ ਲੋਕ ਇੱਕ ਵਾਰੀ ਅਨਾਥ ਹੋਣ ਦੀ ਸਿਚੁਏਸ਼ਨ ਚ ਆ ਗਏ।
ਜੀ। ਪਤਾ ਕਿਵੇਂ ਲੱਗਿਆ ਤੁਹਾਨੂੰ ਇਸ ਬਾਰੇ?
ਮੈਂ ਐਕਚੁਅਲੀ ਆਪਣੇ ਨਾਟਕ ਜਾਮ 'ਚ ਬਿਜ਼ੀ ਸੀਗਾ ਔਰ ਮੈਂ ਫਿਰ ਫੋਨ ਜਿਵੇਂ ਹੁੰਦਾ ਸਵਿਚ ਆਫ ਕੀਤਾ ਹੋਇਆ ਸੀ, ਸਾਇਲੈਂਸ ਤੇ ਲਾਇਆ ਹੋਇਆ ਸੀ, ਲੇਕਿਨ ਉਹ ਵਾਰ-ਵਾਰ ਕੁਝ ਨੰਬਰ ਤੋਂ ਕਾਲਸ ਆ ਰਹੀਆਂ ਸੀ।
ਜੀ।
ਤਾਂ ਫਿਰ ਮੈਂ ਜਦੋਂ ਔਨ ਕੀਤਾ ਤੇ ਪਤਾ ਕਿਸੇ ਪੱਤਰਕਾਰ ਦੋਸਤ ਦਾ ਫੋਨ ਸੀਗਾ, ਉਹਨਾਂ ਨੇ ਦੱਸਿਆ। ਫਿਰ ਮੈਂ ਨਿਰਮਲ ਜੋੜੇ ਨੂੰ ਫੋਨ ਕੀਤਾ, ਉਹ ਲੁਧਿਆਣੇ ਰਹਿੰਦੇ ਨੇ ਔਰ ਪਾਤਰ ਸਾਹਿਬ ਦੇ ਕਾਫੀ ਨੇੜੇ ਨੇ।
ਹਾਂਜੀ ਹਾਂਜੀ।
ਤਾਂ ਫਿਰ ਨਿਰਮਲ ਨੇ ਮੈਨੂੰ ਦੱਸਿਆ ਕਿ ਉਹ ਸਵੇਰੇ ਮਤਲਬ ਕਿ ਰਾਤ ਚੰਗੇ ਭਲੇ ਸੁੱਤੇ, ਲੇਕਿਨ ਸਵੇਰੇ ਉਹ ਉੱਠੇ ਹੀ ਨਹੀਂ। ਫਿਰ ਮੈਂ ਆਪਣੇ ਮੁੱਖ ਮੰਤਰੀ ਸਾਹਿਬ ਦਾ ਵੀ ਉਹ ਦੇਖਿਆ ਤਾਂ ਫਿਰ ਮਾਮਲਾ ਪਤਾ ਲੱਗਿਆ।
ਜੀ।
ਹਾਲਾਂਕਿ ਪਰਸੋਂ ਇੱਥੇ ਸੀ ਉਹ, ਨਿਰਮਲ ਦੇ ਨਾਲ ਮੇਰੇ ਨਾਟਕ ਬਾਰੇ ਨਿਰਮਲ ਨੇ ਦੱਸਿਆ, ਗੱਲਾਂ ਹੁੰਦੀਆਂ ਰਹੀਆਂ।
ਜੀ।
3, 4, 5 ਨੂੰ ਮੇਰੇ ਨਾਟਕ ਦਾ ਸ਼ੋਅ ਸੀ, ਉਹ 3 ਨੂੰ ਚੀਫ ਗੈਸਟ ਸੀ ਔਰ ਉਹਨਾਂ ਨੇ ਆਪ ਇੰਟਰਸਟ ਲੈ ਕੇ ਮੈਨੂੰ ਹਾਲ ਦਿੱਤਾ, ਕਿਉਂਕਿ ਮੈਂ ਉਹਨਾਂ ਨੂੰ ਦੱਸਿਆ ਕਿ ਸਾਡੇ ਕੋਲੇ ਪੈਸੇ ਨਹੀਂ ਹੈਗੇ ਤੇ ਅਸੀਂ ਨਾਟਕ ਕਰਨਾ।
ਚੰਡੀਗੜ੍ਹ ਵਾਲੇ। ਹਾਂ। ਜੀ।
ਤੇ ਫਿਰ ਉਹਨਾਂ ਨੇ ਬੜਾ ਮਜ਼ਾਕ ਦੇ ਵਿੱਚ ਮੈਨੂੰ ਕਿਹਾ, ਯਾਰ ਤੂੰ 3 ਦਿਨ ਲਈ ਹਾਲ ਮੰਗਿਆ, ਮੈਂ ਤਾਂ ਕਹਿੰਦਾ ਹਾਲ ਹੀ ਅਸੀਂ ਤੇਰੇ ਨਾਲ ਕਰਾ ਦਈਏ।
ਅੱਛਾ।
ਤੇ ਉਹਨਾਂ ਨੇ ਮੇਰਾ ਡਰਾਮਾ ਦੇਖਣ ਨੂੰ ਉਚੇਚੇ ਤੌਰ ਤੇ ਮੈਨੂੰ ਕਿਹਾ, ਕਹਿੰਦੇ ਯਾਰ ਮੈਂ ਠੀਕ ਨਹੀਂ ਆ, ਪਰ ਤੂੰ 9 ਸਾਲਾਂ ਬਾਅਦ ਪਲੇ ਕਰ ਰਿਹਾ, ਮੈਂ ਆਊਂਗਾ ਜ਼ਰੂਰ।
ਜੀ। ਮੁਲਾਕਾਤ ਹੋਈ ਫਿਰ ਤੁਹਾਡੀ?
ਔਰ ਉਚੇਚੇ ਤੌਰ ਹਾਂ ਮੈਨੂੰ ਉਹ ਮਿਲੇ, ਉਹਨਾਂ ਨੇ ਨਾਟਕ ਦੇਖਿਆ ਔਰ ਮਤਲਬ ਕਿ ਜਿਹੜੇ ਜਿਹੜੇ ਲੋਕ ਉਹਨਾਂ ਦੇ ਨਾਲ ਉਸ ਦਿਨ ਬੈਠੇ ਸੀ, ਮੈਨੂੰ ਹੁਣ ਉਹ ਸਾਰਿਆਂ ਦੇ ਫੋਨ ਆਏ ਔਰ ਨਾਟਕ ਜਾਂਦੇ ਹੋਏ ਦੇਖ ਕੇ ਉਹਨਾਂ ਨੇ ਮੇਰਾ ਹੱਥ ਘੁੱਟਿਆ, ਬਸ ਇੱਕ ਹੀ ਲਾਈਨ ਬੋਲੀ, ਐਜ਼ ਐਕਸਪੈਕਟਡ, ਤੇ ਫਿਰ ਚਲੇ ਗਏ।
ਜੀ। ਅੱਛਾ।
ਔਰ ਸਾਨੂੰ ਪਤਾ ਨਹੀਂ ਸੀ ਵੀ ਇਹ ਆਖਰੀ ਮੁਲਾਕਾਤ ਹੈ। It is really shocking, ਮੈਂ ਤਾਂ ਸਦਮੇ ਚੋਂ ਹੀ ਨਹੀਂ ਬਾਹਰ ਨਿਕਲ ਪਾਇਆ।
ਜੀ। ਅੱਛਾ ਪਾਲੀ ਜੀ, ਤੁਸੀਂ ਵੀ ਲਿਖਦੇ ਹੋ, ਮਤਲਬ ਪਾਤਰ ਸਾਹਿਬ ਨੇ ਵੀ ਸਾਰੀ ਜ਼ਿੰਦਗੀ ਲਿਖਿਆ, ਬਹੁਤ ਸਾਰੀਆਂ ਕਵਿਤਾਵਾਂ ਉਹਨਾਂ ਨੇ ਲਿਖੀਆਂ ਜਿਹੜੀਆਂ ਅਮਰ ਹੈਗੀਆਂ ਨੇ ਹਮੇਸ਼ਾ ਦੇ ਲਈ। ਤੁਹਾਨੂੰ ਲੱਗਦਾ ਹੈ ਕਿ ਪਾਤਰ ਸਾਹਿਬ ਬਹੁਤ ਕੁਝ ਦੇ ਗਏ ਨੇ ਪੰਜਾਬੀ ਨੂੰ ਜਾਂ ਹਜੇ ਬਹੁਤ ਕੁਝ ਦੇਣਾ ਬਾਕੀ ਸੀ?
ਜੀ ਦੇਖੋ, ਜਿਸ ਪੱਧਰ ਦੇ ਉਹ ਕਵੀ ਸੀ, ਸਾਡੀ ਤਾਂ ਦੁਆ ਸੀ ਕਿ ਉਹ ਹਮੇਸ਼ਾ ਸਾਡੇ ਨਾਲ ਰਹਿਣ ਤਾਂ ਕਿ ਉਹਨਾਂ ਵਿੱਚੋਂ ਹਮੇਸ਼ਾ ਵਧੀਆ ਕਵਿਤਾ ਆਉਂਦੀ ਰਹੇ, ਲੇਕਿਨ ਜੋ ਦਿੱਤਾ ਉਹ ਬਹੁਤ ਜ਼ਿਆਦਾ ਹੈ।
ਜੀ।
ਤੁਸੀਂ ਦੇਖੋ ਕਿ ਉਹ ਪਹਿਲੇ ਪੰਜਾਬੀ ਦੇ ਇਹੋ ਜਿਹੇ ਪੋਇਟ ਨੇ ਜਿਨ੍ਹਾਂ ਨੇ ਸ਼ਿਵ ਕੁਮਾਰ ਤੋਂ ਬਾਅਦ ਜਾਂ ਪ੍ਰੋਫੈਸਰ ਮੋਹਨ ਸਿੰਘ ਅਮਰਤਾ ਤੋਂ ਬਾਅਦ ਸਾਨੂੰ ਪੰਜਾਬੀ ਪਾਠਕ ਵਾਪਸ ਲਿਆ ਕੇ ਦਿੱਤੇ।
ਜੀ। ਜੀ।
ਸੁਰਜੀਤ ਪਾਤਰ ਦੇ ਨਾਲ ਉਸ ਤੋਂ ਪਹਿਲਾਂ ਜਿਹੜੀ ਪ੍ਰਯੋਗਵਾਦੀ ਕਵਿਤਾ ਦੇ ਵਿੱਚ ਜਿਵੇਂ ਪਾਠਕ ਸਾਡੇ ਨਾਲੋਂ ਟੁੱਟ ਗਏ ਸੀ ਨਾ, ਤਾਂ ਸੁਰਜੀਤ ਪਾਤਰ ਦੇ ਨਾਲ ਪੰਜਾਬੀ ਕਵਿਤਾ ਨੂੰ ਪਾਠਕ ਵਾਪਸ ਮਿਲੇ।
ਹਾਂਜੀ।
ਉਹਨਾਂ ਕਰਕੇ ਪੰਜਾਬੀ ਦੇ ਵਿੱਚ ਇੱਕ ਪਾਠਕਾਂ ਦੀ ਇੱਕ ਬਹੁਤ ਵੱਡੀ ਜਮਾਤ ਪੈਦਾ ਹੋਈ।
ਜੀ।
ਤਾਂ ਇਹ ਸਭ ਤੋਂ ਜ਼ਰੂਰੀ ਚੀਜ਼ ਸੀ ਜਿਹੜੀ ਕਿ ਪਾਤਰ ਸਾਹਿਬ ਨੇ ਕੀਤੀ, ਉਹ ਪਾਠਕਾਂ ਤੇ ਆਲੋਚਕਾਂ ਦੇ ਵਿਚਕਾਰ ਇੱਕੋ ਜਿੰਨੇ ਮਕਬੂਲ ਸੀਗੇ।
ਜੀ।
ਤਾਂ ਇਹ ਉਹਨਾਂ ਦੀ ਬਹੁਤ ਵੱਡੀ ਅਚੀਵਮੈਂਟ ਆ। ਉਹਨਾਂ ਨੇ ਪੰਜਾਬੀ ਕਵਿਤਾ ਨੂੰ ਜਿੰਦਾ ਕੀਤਾ, ਉਹਨਾਂ ਨੇ ਜਿੰਦਾ ਰੱਖਿਆ ਪੰਜਾਬੀ ਕਵਿਤਾ ਨੂੰ। ਤਾਂ ਸਾਡੇ ਸਮਿਆਂ ਦੇ ਉਹ ਸਭ ਤੋਂ ਜ਼ਿਆਦਾ ਪਿਆਰੇ ਤੇ ਸਤਿਕਾਰੇ ਗਏ ਕਵੀ ਸੀ। ਔਰ ਉਹਨਾਂ ਨੇ 3-4 ਨਾਟਕ ਵੀ ਟਰਾਂਸਲੇਟ ਕੀਤੇ ਜਿਹੜੇ ਯੂਰਪ ਦੇ ਯੂਜੀਨ ਓਨੀਲ ਦੇ, ਔਰ ਜਿਨ੍ਹਾਂ ਨੂੰ ਆਪਣਾ ਬਹੁਤ ਸਫਲਤਾ ਦੇ ਨਾਲ ਖੇਡਿਆ।
ਖੇਡੇ ਵੀ ਗਏ ਜੀ ਨਾਟਕ ਉਹ?
ਹਾਂ, ਉਹਨਾਂ ਦੇ ਨਾਟਕ ਜਿਹੜੇ ਸੀਗੇ ਉਹ ਮਤਲਬ ਉਹਨਾਂ ਨੇ 3 ਨਾਟਕ ਅਨੁਵਾਦ ਕੀਤੇ, ਔਰ ਕਵਿਤਾ ਤੋਂ ਕਵਿਤਾ ਦੇ ਵਿੱਚ ਅਨੁਵਾਦ ਕਰਨੇ ਬਹੁਤ ਔਖੇ ਹੁੰਦੇ ਆ।
ਬੜਾ ਮੁਸ਼ਕਿਲ ਆ। ਜੀ ਜੀ ਜੀ।
ਤੇ ਉਹਨਾਂ ਨੇ ਮਤਲਬ ਕਿ 3-4 ਨਾਟਕ ਜਿਹੜੇ ਸੀ ਅਨੁਵਾਦ ਵੀ ਕੀਤੇ ਔਰ ਕਵਿਤਾ ਤੋਂ ਕਵਿਤਾ ਵਿੱਚ ਕੀਤੇ, ਬਹੁਤ ਵਧੀਆ ਸਨ। ਸੋ ਅੱਜ ਬਹੁਤ ਵੱਡਾ ਸਦਮਾ, ਬਹੁਤ ਵੱਡਾ ਲਾਸ ਹੈ।
ਜੀ ਜੀ ਜੀ। ਉਹਨਾਂ ਦੀ ਸ਼ਾਇਰੀ ਜਾਂ ਕਵਿਤਾ ਜਿਹੜੀ ਤੁਹਾਡੇ ਦਿਲ ਦੇ ਜਾਂ ਜ਼ਿੰਦਗੀ ਦੇ ਬਹੁਤ ਕਰੀਬ ਰਹੀ ਹੈ ਹਮੇਸ਼ਾ ਹੁਣ ਤੱਕ?
ਮੈਨੂੰ ਉਹਨਾਂ ਦੀ ਇੱਕ ਕਵਿਤਾ ਬਹੁਤ ਪਿਆਰੀ ਲੱਗਦੀ ਹੁੰਦੀ ਸੀਗੀ, ਸ਼ੁਰੂ ਤੋਂ ਹੀ ਲੱਗਦੀ ਹੁਣ ਵੀ।
ਜੀ।
ਕੀ ਖਬਰ ਸੀ ਜੱਗ ਤੈਨੂੰ ਇਸ ਤਰ੍ਹਾਂ ਭੁੱਲ ਜਾਏਗਾ, ਡਾਕ ਨਿਤ ਆਏਗੀ ਤੇਰੇ ਨਾਂ ਦਾ ਖਤ ਨਾ ਆਏਗਾ।
ਓਹੋ ਹੋ।
ਹਾਲਾਂਕਿ ਉਹਨਾਂ ਦੀਆਂ ਕਵਿਤਾਵਾਂ ਹੋਰ ਵੀ ਬਹੁਤ ਪਿਆਰੀਆਂ ਨੇ, ਪਰ ਇਸ ਕਵਿਤਾ ਦੇ ਵਿੱਚ ਇੱਕ ਬੜਾ ਪਿਆਰਾ ਸ਼ੇਰ ਸੀ, ਤੂੰ ਉਸੇ ਨੂੰ ਚੱਕ ਲਵੇਂਗਾ ਤੇ ਪੜੇਗਾ ਖਤ ਦੇ ਵਾਂਗ, ਕੋਈ ਸੁੱਕਾ ਪੱਤਾ ਉੱਡ ਕੇ ਸਰਦਲਾਂ ਤੱਕ ਆਏਗਾ।
ਵਾਹ।
ਮਤਲਬ ਬਹੁਤ ਉਹਨਾਂ ਦੀ ਕਵਿਤਾ ਦੇ ਵਿੱਚ ਇੱਕ ਵੱਖਰਾ ਹੀ ਅੰਦਾਜ਼ ਸੀ ਔਰ ਉਹਨਾਂ ਦੇ ਸ਼ਬਦ ਜਿਹੜੇ ਸਨ ਨਾ ਉਹ, ਅੱਛਾ ਉਹਨਾਂ ਦੀ ਕਵਿਤਾ ਦੇ ਵਿੱਚ ਉਹ ਪੰਜਾਬੀ ਸੀ ਜਿਹੜੀ ਪੰਜਾਬੀ ਸਾਡੀ ਅਸਲੀ ਪੰਜਾਬੀ ਹੈ।
ਅਸਲੀ ਹੈ, ਬਿਲਕੁਲ।
ਮਤਲਬ ਕਿ ਉਹਨਾਂ ਨੇ ਨਕਲੀ ਪੰਜਾਬੀ ਜਾਂ ਬਹੁਤ ਜ਼ਿਆਦਾ ਐਵੇਂ ਖਾਮਖਾਹ, ਜਿਵੇਂ ਸਾਡੇ ਯੂਨੀਵਰਸਿਟੀ ਦੇ ਪ੍ਰੋਫੈਸਰਾਂ ਨੂੰ ਆਦਤ ਜੀ ਹੁੰਦੀ ਹੈ ਨਾ ਬਹੁਤ ਜ਼ਿਆਦਾ ਗੱਲਾਂ ਕਰਨ ਦੀ, ਵੱਡੇ ਵੱਡੇ ਭਾਰੇ ਭਾਰੇ ਸ਼ਬਦ,
ਜੀ ਜੀ ਜੀ, ਭਾਰੇ ਸ਼ਬਦ, ਹਾਂ ਬਿਲਕੁਲ ਹਲਕੇ ਸ਼ਬਦਾਂ ਨਾਲ।
ਹਾਂ, ਉਹਨਾਂ ਨੇ ਤਾਂ ਮਤਲਬ ਕਿ ਬਹੁਤ ਹੀ ਜਿਉਂਦੀ ਜਾਗਦੀ ਪੰਜਾਬੀ ਦੇ ਵਿੱਚ ਕਵਿਤਾ ਲਿਖੀ ਔਰ ਕਮਾਲ ਦੀ ਕਵਿਤਾ ਲਿਖੀ।
ਜੀ ਜੀ। ਆਖਰੀ ਦਰਸ਼ਨਾਂ ਦੇ ਲਈ ਜਾ ਰਹੇ ਹੋ?
ਹਾਂ, ਹਾਲੇ ਮੈਂ ਉਹ ਨਿਰਮਲ ਨੂੰ ਪੁੱਛਿਆ, ਉਹਨਾਂ ਦਾ ਬੇਟਾ ਆਸਟ੍ਰੇਲੀਆ ਦੇ ਵਿੱਚ ਹੈ ਤੇ ਫਿਰ ਉਹ ਕਹਿੰਦੇ ਕਿ ਜਦੋਂ ਉਹ ਆਏਗਾ ਫਿਰ ਸੰਸਕਾਰ ਹੋਏਗਾ ਜਾਵਾਂਗੇ ਸਾਰੇ।
ਜੀ, ਜੀ ਠੀਕ ਹੈ ਜੀ। ਪਾਲੀ ਭੁਪਿੰਦਰ ਜੀ, On Air ਦੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਜੀ। ਹੁਣ ਅਚਾਨਕ ਪਾਤਰ ਸਾਹਿਬ ਚਲੇ ਗਏ ਔਰ ਮੈਨੂੰ ਲੱਗਦਾ ਨਹੀਂ ਕਿ ਉਹਨਾਂ ਦੇ ਬਰਾਬਰ ਦੀ ਕੋਈ ਸ਼ਖਸੀਅਤ ਸਾਡੇ ਕੋਲੇ ਹੈ। ਤਾਂ ਇਦਾਂ ਹੀ ਮਹਿਸੂਸ ਹੁੰਦਾ ਕਿ ਜਿਵੇਂ ਪੰਜਾਬੀ ਸਾਹਿਤ ਦਾ ਇਹ ਬਾਬਾ ਬੋਹੜ ਚਲਾ ਗਿਆ। ਕਿ ਪਰਸੋਂ ਇੱਥੇ ਸੀ ਉਹ ਨਿਰਮਲ ਦੇ ਨਾਲ, ਮੇਰੇ ਨਾਟਕ ਬਾਰੇ ਨਿਰਮਲ ਨੇ ਦੱਸਿਆ, ਗੱਲਾਂ ਹੁੰਦੀਆਂ ਰਹੀਆਂ 3, 4, 5 ਨੂੰ ਮੇਰੇ ਨਾਟਕ ਦਾ ਸ਼ੋਅ ਸੀ, ਉਹ 3 ਨੂੰ ਚੀਫ ਗੈਸਟ ਸੀ।
ਜੀ।
ਪੈਸੇ ਨਹੀਂ ਹੈਗੇ ਤੇ ਅਸੀਂ ਨਾਟਕ ਕਰਨਾ। ਤੇ ਫਿਰ ਉਹਨਾਂ ਨੇ ਬੜਾ ਮਜ਼ਾਕ ਦੇ ਵਿੱਚ ਮੈਨੂੰ ਕਿਹਾ, ਯਾਰ ਤੂੰ 3 ਦਿਨ ਲਈ ਹਾਲ ਮੰਗਿਆ, ਮੈਂ ਤਾਂ ਕਹਿੰਦਾ ਹਾਲ ਹੀ ਅਸੀਂ ਤੇਰੇ ਨਾਲ ਕਰਾ ਦਈਏ।
ਅੱਛਾ, ਮੁਲਾਕਾਤ ਹੋਈ ਫਿਰ ਤੁਹਾਡੀ?
ਹਾਂ, ਮੈਨੂੰ ਉਹ ਮਿਲੇ, ਉਹਨਾਂ ਨੇ ਨਾਟਕ ਦੇਖਿਆ ਔਰ ਮਤਲਬ ਕਿ ਜਿਹੜੇ ਜਿਹੜੇ ਲੋਕ ਉਹਨਾਂ ਦੇ ਨਾਲ ਉਸ ਦਿਨ ਬੈਠੇ ਸੀ, ਮੈਨੂੰ ਹੁਣ ਉਹ ਸਾਰਿਆਂ ਦੇ ਫੋਨ ਆਏ।
ਜੀ।
ਔਰ ਨਾਟਕ ਜਾਂਦੇ ਹੋਏ ਦੇਖ ਕੇ ਉਹਨਾਂ ਨੇ ਮੇਰਾ ਹੱਥ ਘੁੱਟਿਆ, ਬਸ ਇੱਕ ਹੀ ਲਾਈਨ ਬੋਲੀ, ਐਜ਼ ਐਕਸਪੈਕਟਡ, ਤੇ ਫਿਰ ਚਲੇ ਗਏ।
ਅੱਛਾ।
ਔਰ ਸਾਨੂੰ ਪਤਾ ਨਹੀਂ ਸੀ ਵੀ ਇਹ ਆਖਰੀ ਮੁਲਾਕਾਤ ਹੈ।
ਸੋ ਅੱਜ ਪੰਜਾਬੀ ਦੇ ਮਹਾਨ ਸ਼ਾਇਰ ਸੁਰਜੀਤ ਪਾਤਰ ਸਾਹਿਬ ਇਸ ਪੰਜਾਬੀ ਜ਼ੁਬਾਨ ਨੂੰ, ਪੰਜਾਬੀ ਜਹਾਨ ਨੂੰ ਅਲਵਿਦਾ ਆਖ ਕੇ ਚਲੇ ਗਏ ਨੇ। ਹਾਰਟ ਅਟੈਕ ਆਉਣ ਦੇ ਨਾਲ ਲੁਧਿਆਣਾ ਦੇ ਵਿੱਚ ਉਹਨਾਂ ਨੇ ਬੀਤੀ ਰਾਤ ਆਖਰੀ ਸਾਹ ਲਏ ਨੇ। ਇਸ ਵੇਲੇ ਮੇਰੇ ਨਾਲ ਫੋਨ ਲਾਈਨ ਤੇ ਮੌਜੂਦ ਨੇ ਉੱਘੇ ਲੇਖਕ ਨਾਟਕਕਾਰ ਪਾਲੀ ਭੁਪਿੰਦਰ ਜੀ। ਭੁਪਿੰਦਰ ਜੀ, ਕਿਸ ਤਰੀਕੇ ਦੇ ਨਾਲ ਦੇਖਦੇ ਹੋ ਪਾਤਰ ਸਾਹਿਬ ਦਾ ਤੁਰ ਜਾਣਾ?
ਹਾਂ, ਹਾਲੇ ਤਾਂ ਇਸ ਖਬਰ ਦੇ ਸਦਮੇ ਤੋਂ ਬਾਹਰ ਹੀ ਨਹੀਂ ਆ ਪਾਏ ਮੈਨੂੰ ਇਹ ਲੱਗਦਾ ਕਿ ਇਹ ਤਾਂ ਹੁਣ ਮੁਲਾਂਕਣ ਹੁੰਦਾ ਰਹੇਗਾ ਕਿ ਉਹਨਾਂ ਦੇ ਤੁਰ ਜਾਣ ਨਾਲ ਸਾਨੂੰ ਕਿੰਨਾ ਘਾਟਾ ਪਿਆ।
ਜੀ।
ਗੱਲ ਇੱਦਾਂ ਕਿ ਉਹ ਪੰਜਾਬੀ ਸਾਹਿਤ ਦੀ ਸਭ ਤੋਂ ਮਤਲਬ ਕਿ ਉੱਘੀ, ਸਭ ਤੋਂ ਸਤਿਕਾਰਿਤ ਸ਼ਖਸੀਅਤ ਸੀ।
ਜੀ।
ਔਰ ਕੀ ਹੈ ਕਿ ਜਦੋਂ ਸਿਰ ਦੇ ਉੱਪਰ ਐਡੀ ਕੁ ਵੱਡੀ ਸ਼ਖਸੀਅਤ ਹੁੰਦੀ ਹੈ ਤੇ ਅਸੀਂ ਸਾਰੇ ਲੋਕ ਜਿਹੜੇ ਉਸ ਫੀਲਡ ਦੇ ਵਿੱਚ ਹੁੰਦੇ ਨੇ, ਉਹ ਆਪਣੇ ਸਿਰ ਦੇ ਉੱਪਰ ਕਿਸੇ ਦਾ ਹੱਥ ਮਹਿਸੂਸ ਕਰਦੇ ਨੇ।
ਬਿਲਕੁਲ।
ਹੁਣ ਅਚਾਨਕ ਪਾਤਰ ਸਾਹਿਬ ਚਲੇ ਗਏ ਔਰ ਮੈਨੂੰ ਲੱਗਦਾ ਨਹੀਂ ਕਿ ਉਹਨਾਂ ਦੇ ਬਰਾਬਰ ਦੀ ਕੋਈ ਸ਼ਖਸੀਅਤ ਸਾਡੇ ਕੋਲੇ ਹੈ। ਤਾਂ ਇੱਦਾਂ ਹੀ ਮਹਿਸੂਸ ਹੁੰਦਾ ਕਿ ਜਿਵੇਂ ਪੰਜਾਬੀ ਸਾਹਿਤ ਦਾ ਇਹ ਬਾਬਾ ਬੋਹੜ ਚਲਾ ਗਿਆ ਔਰ ਪੰਜਾਬੀ ਸਾਹਿਤ ਨਾਲ ਜੁੜੇ ਹੋਏ ਲੋਕ ਇੱਕ ਵਾਰੀ ਅਨਾਥ ਹੋਣ ਦੀ ਸਿਚੁਏਸ਼ਨ 'ਚ ਆ ਗਏ।
ਜੀ। ਪਤਾ ਕਿਵੇਂ ਲੱਗਿਆ ਤੁਹਾਨੂੰ ਇਸ ਬਾਰੇ?
ਮੈਂ ਐਕਚੁਅਲੀ ਆਪਣੇ ਨਾਟਕ ਜਾਮ 'ਚ ਬਿਜ਼ੀ ਸੀਗਾ ਔਰ ਮੈਂ ਫਿਰ ਫੋਨ ਜਿਵੇਂ ਹੁੰਦਾ ਸਵਿਚ ਆਫ ਕੀਤਾ ਹੋਇਆ ਸੀ, ਸਾਇਲੈਂਸ ਤੇ ਲਾਇਆ ਹੋਇਆ ਸੀ, ਲੇਕਿਨ ਉਹ ਵਾਰ-ਵਾਰ ਕੁਝ ਨੰਬਰ ਤੋਂ ਕਾਲਸ ਆ ਰਹੀਆਂ ਸੀ।
ਜੀ।
ਤਾਂ ਫਿਰ ਮੈਂ ਜਦੋਂ ਔਨ ਕੀਤਾ ਤੇ ਪਤਾ ਕਿਸੇ ਪੱਤਰਕਾਰ ਦੋਸਤ ਦਾ ਫੋਨ ਸੀਗਾ, ਉਹਨਾਂ ਨੇ ਦੱਸਿਆ। ਫਿਰ ਮੈਂ ਨਿਰਮਲ ਜੋੜੇ ਨੂੰ ਫੋਨ ਕੀਤਾ। ਉਹ ਲੁਧਿਆਣੇ ਰਹਿੰਦੇ ਨੇ ਔਰ ਪਾਤਰ ਸਾਹਿਬ ਦੇ ਕਾਫੀ ਨੇੜੇ ਨੇ।
ਹਾਂਜੀ।
ਤਾਂ ਫਿਰ ਨਿਰਮਲ ਨੇ ਮੈਨੂੰ ਦੱਸਿਆ ਕਿ ਉਹ ਸਵੇਰੇ ਮਤਲਬ ਕਿ ਰਾਤ ਚੰਗੇ ਭਲੇ ਸੁੱਤੇ, ਲੇਕਿਨ ਸਵੇਰੇ ਉਹ ਉੱਠੇ ਹੀ ਨਹੀਂ। ਫਿਰ ਮੈਂ ਆਪਣੇ ਮੁੱਖ ਮੰਤਰੀ ਸਾਹਿਬ ਦਾ ਵੀ ਉਹ ਦੇਖਿਆ ਤਾਂ ਫਿਰ ਮਾਮਲਾ ਪਤਾ ਲੱਗਿਆ। ਹਾਲਾਂਕਿ ਪਰਸੋਂ ਇੱਥੇ ਸੀ ਉਹ, ਨਿਰਮਲ ਦੇ ਨਾਲ ਮੇਰੇ ਨਾਟਕ ਬਾਰੇ ਨਿਰਮਲ ਨੇ ਦੱਸਿਆ, ਗੱਲਾਂ ਹੁੰਦੀਆਂ ਰਹੀਆਂ।
ਜੀ।
3, 4, 5 ਨੂੰ ਮੇਰੇ ਨਾਟਕ ਦਾ ਸ਼ੋਅ ਸੀ, ਉਹ 3 ਨੂੰ ਚੀਫ ਗੈਸਟ ਸੀ ਉਹਨਾਂ ਨੇ ਆਪ ਇੰਟਰਸਟ ਲੈ ਕੇ ਮੈਨੂੰ ਹਾਲ ਦਿੱਤਾ, ਕਿਉਂਕਿ ਮੈਂ ਉਹਨਾਂ ਨੂੰ ਦੱਸਿਆ ਕਿ ਸਾਡੇ ਕੋਲੇ ਪੈਸੇ ਨਹੀਂ ਹੈਗੇ ਤੇ ਅਸੀਂ ਨਾਟਕ ਕਰਨਾ।
ਚੰਡੀਗੜ੍ਹ ਵਾਲੇ।
ਤੇ ਫਿਰ ਉਹਨਾਂ ਨੇ ਬੜਾ ਮਜ਼ਾਕ ਦੇ ਵਿੱਚ ਮੈਨੂੰ ਕਿਹਾ, ਯਾਰ ਤੂੰ 3 ਦਿਨ ਲਈ ਹਾਲ ਮੰਗਿਆ, ਮੈਂ ਤਾਂ ਕਹਿੰਦਾ ਹਾਲ ਹੀ ਅਸੀਂ ਤੇਰੇ ਨਾਲ ਕਰਾ ਦਈਏ।
ਅੱਛਾ।
ਤੇ ਉਹਨਾਂ ਨੇ ਮੇਰਾ ਡਰਾਮਾ ਦੇਖਣ ਨੂੰ ਉਚੇਚੇ ਤੌਰ ਤੇ ਮੈਨੂੰ ਕਿਹਾ, ਕਹਿੰਦੇ ਯਾਰ ਮੈਂ ਠੀਕ ਨਹੀਂ ਆ, ਪਰ ਤੂੰ 9 ਸਾਲਾਂ ਬਾਅਦ ਪਲੇ ਕਰ ਰਿਹਾ, ਮੈਂ ਆਉਂਗਾ ਜ਼ਰੂਰ।
ਜੀ। ਮੁਲਾਕਾਤ ਹੋਈ ਫਿਰ ਤੁਹਾਡੀ?
ਹਾਂ, ਮੈਨੂੰ ਉਹ ਮਿਲੇ, ਉਹਨਾਂ ਨੇ ਨਾਟਕ ਦੇਖਿਆ।
ਜੀ।
ਔਰ ਮਤਲਬ ਕਿ ਜਿਹੜੇ ਜਿਹੜੇ ਲੋਕ ਉਹਨਾਂ ਦੇ ਨਾਲ ਉਸ ਦਿਨ ਬੈਠੇ ਸੀ, ਮੈਨੂੰ ਹੁਣ ਉਹ ਸਾਰਿਆਂ ਦੇ ਫੋਨ ਆਏ। ਔਰ ਨਾਟਕ ਜਾਂਦੇ ਹੋਏ ਦੇਖ ਕੇ ਉਹਨਾਂ ਨੇ ਮੇਰਾ ਹੱਥ ਘੁੱਟਿਆ, ਬਸ ਇੱਕ ਹੀ ਲਾਈਨ ਬੋਲੀ, ਐਜ਼ ਐਕਸਪੈਕਟਡ, ਤੇ ਫਿਰ ਚਲੇ ਗਏ।
ਅੱਛਾ।
ਔਰ ਸਾਨੂੰ ਪਤਾ ਨਹੀਂ ਸੀ ਵੀ ਇਹ ਆਖਰੀ ਮੁਲਾਕਾਤ ਹੈ। It is really shocking. ਮੈਂ ਤਾਂ ਸਦਮੇ ਚੋਂ ਹੀ ਨਹੀਂ ਬਾਹਰ ਨਿਕਲ ਪਾਇਆ।
ਜੀ। ਅੱਛਾ ਪਾਲੀ ਜੀ, ਤੁਸੀਂ ਵੀ ਲਿਖਦੇ ਹੋ, ਮਤਲਬ ਪਾਤਰ ਸਾਹਿਬ ਨੇ ਵੀ ਸਾਰੀ ਜ਼ਿੰਦਗੀ ਲਿਖਿਆ, ਬਹੁਤ ਸਾਰੀਆਂ ਕਵਿਤਾਵਾਂ ਉਹਨਾਂ ਨੇ ਲਿਖੀਆਂ ਜਿਹੜੀਆਂ ਅਮਰ ਹੈਗੀਆਂ ਨੇ ਹਮੇਸ਼ਾ ਦੇ ਲਈ। ਤੁਹਾਨੂੰ ਲੱਗਦਾ ਹੈ ਕਿ ਪਾਤਰ ਸਾਹਿਬ ਬਹੁਤ ਕੁਝ ਦੇ ਗਏ ਨੇ ਪੰਜਾਬੀ ਨੂੰ ਜਾਂ ਹਜੇ ਬਹੁਤ ਕੁਝ ਦੇਣਾ ਬਾਕੀ ਸੀ?
ਦੇਖੋ, ਜਿਸ ਪੱਧਰ ਦੇ ਉਹ ਕਵੀ ਸੀ, ਸਾਡੀ ਤਾਂ ਦੁਆ ਸੀ ਕਿ ਉਹ ਹਮੇਸ਼ਾ ਸਾਡੇ ਨਾਲ ਰਹਿਣ ਤਾਂ ਕਿ ਉਹਨਾਂ ਵਿੱਚੋਂ ਹਮੇਸ਼ਾ ਵਧੀਆ ਕਵਿਤਾ ਆਉਂਦੀ ਰਹੇ।
ਜੀ।
ਲੇਕਿਨ ਜੋ ਦਿੱਤਾ ਉਹ ਬਹੁਤ ਜ਼ਿਆਦਾ ਹੈ। ਤੁਸੀਂ ਦੇਖੋ ਕਿ ਉਹ ਪਹਿਲੇ ਪੰਜਾਬੀ ਦੇ ਇਹੋ ਜਿਹੇ ਪੋਇਟ ਨੇ ਜਿਨ੍ਹਾਂ ਨੇ ਸ਼ਿਵ ਕੁਮਾਰ ਤੋਂ ਬਾਅਦ ਜਾਂ ਪ੍ਰੋਫੈਸਰ ਮੋਹਨ ਸਿੰਘ ਅਮਰਤਾ ਤੋਂ ਬਾਅਦ ਸਾਨੂੰ punjabi ਪਾਠਕ ਵਾਪਸ ਲਿਆ ਕੇ ਦਿੱਤੇ ਸੁਰਜੀਤ ਪਾਤਰ ਦੇ ਨਾਲ ਉਸ ਤੋਂ ਪਹਿਲਾਂ ਜਿਹੜੀ ਪ੍ਰਯੋਗਵਾਦੀ ਕਵਿਤਾ ਦੇ ਵਿੱਚ ਜਿਵੇਂ ਪਾਠਕ ਸਾਡੇ ਨਾਲੋਂ ਟੁੱਟ ਗਏ ਸੀ ਨਾ, ਤਾਂ ਸੁਰਜੀਤ ਪਾਤਰ ਦੇ ਨਾਲ punjabi ਕਵਿਤਾ ਨੂੰ ਪਾਠਕ ਵਾਪਸ ਮਿਲੇ।
ਜੀ। ਹਾਂਜੀ,
ਉਹਨਾਂ ਕਰਕੇ punjabi ਦੇ ਵਿੱਚ ਇੱਕ ਪਾਠਕਾਂ ਦੀ ਇੱਕ ਬਹੁਤ ਵੱਡੀ ਜਮਾਤ ਪੈਦਾ ਹੋਈ ਤਾਂ ਇਹ ਸਭ ਤੋਂ ਜ਼ਰੂਰੀ ਚੀਜ਼ ਸੀ ਜਿਹੜੀ ਕਿ ਪਾਤਰ ਸਾਹਿਬ ਨੇ ਕੀਤੀ, ਉਹ ਪਾਠਕਾਂ ਤੇ ਆਲੋਚਕਾਂ ਦੇ ਵਿਚਕਾਰ ਇੱਕੋ ਜਿੰਨੇ ਮਕਬੂਲ ਸੀਗੇ ਤਾਂ ਇਹ ਉਹਨਾਂ ਦੀ ਬਹੁਤ ਵੱਡੀ ਅਚੀਵਮੈਂਟ ਆ।
ਜੀ। ਜੀ।
ਉਹਨਾਂ ਨੇ punjabi ਕਵਿਤਾ ਨੂੰ ਜਿੰਦਾ ਕੀਤਾ, ਉਹਨਾਂ ਨੇ ਜਿੰਦਾ ਰੱਖਿਆ punjabi ਕਵਿਤਾ ਨੂੰ। ਤਾਂ ਸਾਡੇ ਸਮਿਆਂ ਦੇ ਉਹ ਸਭ ਤੋਂ ਜ਼ਿਆਦਾ ਪਿਆਰੇ ਤੇ ਸਤਿਕਾਰੇ ਗਏ ਕਵੀ ਸੀ। ਔਰ ਉਹਨਾਂ ਨੇ 3-4 ਨਾਟਕ ਵੀ ਟਰਾਂਸਲੇਟ ਕੀਤੇ ਜਿਹੜੇ ਯੂਰਪ ਦੇ ਯੂਜੀਨ ਓਨੀਲ ਦੇ, ਔਰ ਜਿਨ੍ਹਾਂ ਨੂੰ ਆਪਣਾ ਬਹੁਤ ਸਫਲਤਾ ਦੇ ਨਾਲ
ਖੇਡੇ ਵੀ ਗਏ ਜੀ ਨਾਟਕ ਉਹ।
ਹਾਂ, ਉਹਨਾਂ ਦੇ ਨਾਟਕ ਜਿਹੜੇ ਸੀਗੇ ਉਹ ਮਤਲਬ ਉਹਨਾਂ ਨੇ 3 ਨਾਟਕ ਅਨੁਵਾਦ ਕੀਤੇ, ਔਰ ਕਵਿਤਾ ਤੋਂ ਕਵਿਤਾ ਦੇ ਵਿੱਚ ਅਨੁਵਾਦ ਕਰਨੇ ਬਹੁਤ ਔਖੇ ਹੁੰਦੇ ਆ।
ਬੜਾ ਮੁਸ਼ਕਿਲ ਆ। ਜੀ ਜੀ ਜੀ।
ਤੇ ਉਹਨਾਂ ਨੇ ਮਤਲਬ ਕਿ 3-4 ਨਾਟਕ ਜਿਹੜੇ ਸੀ ਅਨੁਵਾਦ ਵੀ ਕੀਤੇ ਔਰ ਕਵਿਤਾ ਤੋਂ ਕਵਿਤਾ ਵਿੱਚ ਕੀਤੇ, ਬਹੁਤ ਵਧੀਆ ਸਨ। ਸੋ ਅੱਜ ਬਹੁਤ ਵੱਡਾ ਸਦਮਾ, ਬਹੁਤ ਵੱਡਾ ਲਾਸ ਹੈ।
ਜੀ ਜੀ ਜੀ। ਉਹਨਾਂ ਦੀ ਸ਼ਾਇਰੀ ਜਾਂ ਕਵਿਤਾ ਜਿਹੜੀ ਤੁਹਾਡੇ ਦਿਲ ਦੇ ਜਾਂ ਜ਼ਿੰਦਗੀ ਦੇ ਬਹੁਤ ਕਰੀਬ ਰਹੀ ਹੈ ਹਮੇਸ਼ਾ ਹੁਣ ਤੱਕ?
ਮੈਨੂੰ ਉਹਨਾਂ ਦੀ ਇੱਕ ਕਵਿਤਾ ਬਹੁਤ ਪਿਆਰੀ ਲੱਗਦੀ ਹੁੰਦੀ ਸੀਗੀ, ਸ਼ੁਰੂ ਤੋਂ ਹੀ ਲੱਗਦੀ ਹੁਣ ਵੀ ਕੀ ਖਬਰ ਸੀ ਜੱਗ ਤੈਨੂੰ ਇਸ ਤਰ੍ਹਾਂ ਭੁੱਲ ਜਾਏਗਾ, ਡਾਕ ਨਿਤ ਆਏਗੀ ਤੇਰੇ ਨਾਂ ਦਾ ਖਤ ਨਾ ਆਏਗਾ।
ਜੀ। ਓਹੋ ਹੋ।
ਹਾਲਾਂਕਿ ਉਹਨਾਂ ਦੀਆਂ ਕਵਿਤਾਵਾਂ ਹੋਰ ਵੀ ਬਹੁਤ ਪਿਆਰੀਆਂ ਨੇ, ਪਰ ਇਸ ਕਵਿਤਾ ਦੇ ਵਿੱਚ ਇੱਕ ਬੜਾ ਪਿਆਰਾ ਸ਼ੇਰ ਸੀ, ਤੂੰ ਉਸੇ ਨੂੰ ਚੱਕ ਲਵੇਂਗਾ ਤੇ ਪੜੇਗਾ ਖਤ ਦੇ ਵਾਂਗ, ਕੋਈ ਸੁੱਕਾ ਪੱਤਾ ਉੱਡ ਕੇ ਸਰਦਲਾਂ ਤੱਕ ਆਏਗਾ।
ਵਾਹ।
ਮਤਲਬ ਬਹੁਤ ਉਹਨਾਂ ਦੀ ਕਵਿਤਾ ਦੇ ਵਿੱਚ ਇੱਕ ਵੱਖਰਾ ਹੀ ਅੰਦਾਜ਼ ਸੀ, ਔਰ ਉਹਨਾਂ ਦੇ ਸ਼ਬਦ ਜਿਹੜੇ ਸਨ ਨਾ ਉਹ, ਅੱਛਾ ਉਹਨਾਂ ਦੀ ਕਵਿਤਾ ਦੇ ਵਿੱਚ ਉਹ punjabi ਸੀ ਜਿਹੜੀ punjabi ਸਾਡੀ ਅਸਲੀ punjabi ਹੈ।
ਅਸਲੀ ਹੈ, ਬਿਲਕੁਲ।
ਮਤਲਬ ਕਿ ਉਹਨਾਂ ਨੇ ਨਕਲੀ punjabi ਜਾਂ ਬਹੁਤ ਜ਼ਿਆਦਾ ਐਵੇਂ ਖਾਮਖਾਹ, ਜਿਵੇਂ ਸਾਡੇ ਯੂਨੀਵਰਸਿਟੀ ਦੇ ਪ੍ਰੋਫੈਸਰਾਂ ਨੂੰ ਆਦਤ ਜੀ ਹੁੰਦੀ ਹੈ ਨਾ ਬੌਧਿਕਤਾ ਦੀਆਂ ਗੱਲਾਂ ਕਰਨ ਦੀ, ਵੱਡੇ ਵੱਡੇ ਭਾਰੇ ਭਾਰੇ ਸ਼ਬਦ
ਜੀ ਜੀ ਜੀ, ਭਾਰੇ ਸ਼ਬਦ, ਹਾਂ ਬਿਲਕੁਲ ਹਲਕੇ ਸ਼ਬਦਾਂ ਨਾਲ।
ਹਾਂ, ਉਹਨਾਂ ਨੇ ਤਾਂ ਮਤਲਬ ਕਿ ਬਹੁਤ ਹੀ ਜਿਉਂਦੀ ਜਾਗਦੀ punjabi ਦੇ ਵਿੱਚ ਕਵਿਤਾ ਲਿਖੀ ਔਰ ਕਮਾਲ ਦੀ ਕਵਿਤਾ ਲਿਖੀ।
ਜੀ ਜੀ। ਆਖਰੀ ਦਰਸ਼ਨਾਂ ਦੇ ਲਈ ਜਾ ਰਹੇ ਹੋ?
ਹਾਂ, ਹਾਲੇ ਮੈਂ ਉਹ ਨਿਰਮਲ ਨੂੰ ਪੁੱਛਿਆ, ਉਹਨਾਂ ਦਾ ਬੇਟਾ ਆਸਟ੍ਰੇਲੀਆ ਦੇ ਵਿੱਚ ਹੈ, ਤੇ ਫਿਰ ਉਹ ਕਹਿੰਦੇ ਕਿ ਜਦੋਂ ਉਹ ਆਏਗਾ ਫਿਰ ਸੰਸਕਾਰ ਹੋਏਗਾ ਜਾਵਾਂਗੇ ਸਾਰੇ।
ਜੀ, ਜੀ ਠੀਕ ਹੈ ਜੀ। ਪਾਲੀ ਭੁਪਿੰਦਰ ਜੀ, On Air ਦੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਜੀ। ਹੁਣ ਅਚਾਨਕ ਪਾਤਰ ਸਾਹਿਬ ਚਲੇ ਗਏ ਔਰ ਮੈਨੂੰ ਲੱਗਦਾ ਨਹੀਂ ਕਿ ਉਹਨਾਂ ਦੇ ਬਰਾਬਰ ਦੀ ਕੋਈ ਸ਼ਖਸੀਅਤ ਸਾਡੇ ਕੋਲੇ ਹੈ। ਤਾਂ ਇਦਾਂ ਹੀ ਮਹਿਸੂਸ ਹੁੰਦਾ ਕਿ ਜਿਵੇਂ punjabi ਸਾਹਿਤ ਦਾ ਇਹ ਬਾਬਾ ਬੋਹੜ ਚਲਾ ਗਿਆ। ਕਿ ਪਰਸੋਂ ਇੱਥੇ ਸੀ ਉਹ, ਨਿਰਮਲ ਦੇ ਨਾਲ ਮੇਰੇ ਨਾਟਕ ਬਾਰੇ ਨਿਰਮਲ ਨੇ ਦੱਸਿਆ, ਗੱਲਾਂ ਹੁੰਦੀਆਂ ਰਹੀਆਂ 3, 4, 5 ਨੂੰ ਮੇਰੇ ਨਾਟਕ ਦਾ ਸ਼ੋਅ ਸੀ, ਉਹ 3 ਨੂੰ ਚੀਫ ਗੈਸਟ ਸੀ।
ਜੀ।
ਪੈਸੇ ਨਹੀਂ ਹੈਗੇ ਤੇ ਅਸੀਂ ਨਾਟਕ ਕਰਨਾ। ਤੇ ਫਿਰ ਉਹਨਾਂ ਨੇ ਬੜਾ ਮਜ਼ਾਕ ਦੇ ਵਿੱਚ ਮੈਨੂੰ ਕਿਹਾ, ਯਾਰ ਤੂੰ 3 ਦਿਨ ਲਈ ਹਾਲ ਮੰਗਿਆ, ਮੈਂ ਤਾਂ ਕਹਿੰਦਾ ਹਾਲ ਹੀ ਅਸੀਂ ਤੇਰੇ ਨਾਲ ਕਰਾ ਦਈਏ।
ਅੱਛਾ।
ਮੁਲਾਕਾਤ ਹੋਈ ਫਿਰ ਤੁਹਾਡੀ?
ਹਾਂ, ਮੈਨੂੰ ਉਹ ਮਿਲੇ, ਉਹਨਾਂ ਨੇ ਨਾਟਕ ਦੇਖਿਆ ਔਰ ਮਤਲਬ ਕਿ ਜਿਹੜੇ ਜਿਹੜੇ ਲੋਕ ਉਹਨਾਂ ਦੇ ਨਾਲ ਉਸ ਦਿਨ ਬੈਠੇ ਸੀ, ਮੈਨੂੰ ਹੁਣ ਉਹ ਸਾਰਿਆਂ ਦੇ ਫੋਨ ਆਏ।
ਜੀ।
ਔਰ ਨਾਟਕ ਜਾਂਦੇ ਹੋਏ ਦੇਖ ਕੇ ਉਹਨਾਂ ਨੇ ਮੇਰਾ ਹੱਥ ਘੁੱਟਿਆ, ਬਸ ਇੱਕ ਹੀ ਲਾਈਨ ਬੋਲੀ, ਐਜ਼ ਐਕਸਪੈਕਟਡ, ਤੇ ਫਿਰ ਚਲੇ ਗਏ।
ਅੱਛਾ।
ਔਰ ਸਾਨੂੰ ਪਤਾ ਨਹੀਂ ਸੀ ਵੀ ਇਹ ਆਖਰੀ ਮੁਲਾਕਾਤ ਹੈ।
ਸੋ ਅੱਜ ਪੰਜਾਬੀ ਦੇ ਮਹਾਨ ਸ਼ਾਇਰ ਸੁਰਜੀਤ ਪਾਤਰ ਸਾਹਿਬ ਇਸ ਪੰਜਾਬੀ ਜ਼ੁਬਾਨ ਨੂੰ, ਪੰਜਾਬੀ ਜਹਾਨ ਨੂੰ ਅਲਵਿਦਾ ਆਖ ਕੇ ਚਲੇ ਗਏ ਨੇ। ਹਾਰਟ ਅਟੈਕ ਆਉਣ ਦੇ ਨਾਲ ਲੁਧਿਆਣਾ ਦੇ ਵਿੱਚ ਉਹਨਾਂ ਨੇ ਬੀਤੀ ਰਾਤ ਆਖਰੀ ਸਾਹ ਲਏ ਨੇ। ਇਸ ਵੇਲੇ ਮੇਰੇ ਨਾਲ ਫੋਨ ਲਾਈਨ ਤੇ ਮੌਜੂਦ ਨੇ ਉੱਘੇ ਲੇਖਕ, ਨਾਟਕਕਾਰ ਪਾਲੀ ਭੁਪਿੰਦਰ ਜੀ। ਭੁਪਿੰਦਰ ਜੀ, ਕਿਸ ਤਰੀਕੇ ਦੇ ਨਾਲ ਦੇਖਦੇ ਹੋ ਪਾਤਰ ਸਾਹਿਬ ਦਾ ਟੁਰ ਜਾਣਾ?
ਹਾਂ, ਹਾਲੇ ਤਾਂ ਇਸ ਖਬਰ ਦੇ ਸਦਮੇ ਤੋਂ ਬਾਹਰ ਹੀ ਨਹੀਂ ਆ ਪਾਏ। ਮੈਨੂੰ ਇਹ ਲੱਗਦਾ ਕਿ ਇਹ ਤਾਂ ਹੁਣ ਮੁਲਾਂਕਣ ਹੁੰਦਾ ਰਹੇਗਾ ਕਿ ਉਹਨਾਂ ਦੇ ਤੁਰ ਜਾਣ ਨਾਲ ਸਾਨੂੰ ਕਿੰਨਾ ਘਾਟਾ ਪਿਆ।
ਜੀ।
ਗੱਲ ਇੱਦਾਂ ਕਿ ਉਹ ਪੰਜਾਬੀ ਸਾਹਿਤ ਦੀ ਸਭ ਤੋਂ ਮਤਲਬ ਕਿ ਉੱਘੀ, ਸਭ ਤੋਂ ਸਤਿਕਾਰਿਤ ਸ਼ਖਸੀਅਤ ਸੀ।
ਜੀ।
ਔਰ ਕੀ ਹੈ ਕਿ ਜਦੋਂ ਸਿਰ ਦੇ ਉੱਪਰ ਐਡੀ ਕੁ ਵੱਡੀ ਸ਼ਖਸੀਅਤ ਹੁੰਦੀ ਹੈ ਤੇ ਅਸੀਂ ਸਾਰੇ ਲੋਕ ਜਿਹੜੇ ਉਸ ਫੀਲਡ ਦੇ ਵਿੱਚ ਹੁੰਦੇ ਨੇ, ਉਹ ਆਪਣੇ ਸਿਰ ਦੇ ਉੱਪਰ ਕਿਸੇ ਦਾ ਹੱਥ ਮਹਿਸੂਸ ਕਰਦੇ ਨੇ।
ਬਿਲਕੁਲ।
ਹੁਣ ਅਚਾਨਕ ਪਾਤਰ ਸਾਹਿਬ ਚਲੇ ਗਏ ਔਰ ਮੈਨੂੰ ਲੱਗਦਾ ਨਹੀਂ ਕਿ ਉਹਨਾਂ ਦੇ ਬਰਾਬਰ ਦੀ ਕੋਈ ਸ਼ਖਸੀਅਤ ਸਾਡੇ ਕੋਲੇ ਹੈ। ਤਾਂ ਇੱਦਾਂ ਹੀ ਮਹਿਸੂਸ ਹੁੰਦਾ ਕਿ ਜਿਵੇਂ ਪੰਜਾਬੀ ਸਾਹਿਤ ਦਾ ਇਹ ਬਾਬਾ ਬੋਹੜ ਚਲਾ ਗਿਆ ਔਰ ਪੰਜਾਬੀ ਸਾਹਿਤ ਨਾਲ ਜੁੜੇ ਹੋਏ ਲੋਕ ਇੱਕ ਵਾਰੀ ਅਨਾਥ ਹੋਣ ਦੀ ਸਿਚੁਏਸ਼ਨ 'ਚ ਆ ਗਏ।
ਜੀ, ਪਤਾ ਕਿਵੇਂ ਲੱਗਿਆ ਤੁਹਾਨੂੰ ਇਸ ਬਾਰੇ?
ਮੈਂ ਐਕਚੁਅਲੀ ਆਪਣੇ ਨਾਟਕ ਜਾਮ 'ਚ ਬਿਜ਼ੀ ਸੀਗਾ ਔਰ ਮੈਂ ਫਿਰ ਫੋਨ ਜਿਵੇਂ ਹੁੰਦਾ ਸਵਿਚ ਆਫ ਕੀਤਾ ਹੋਇਆ ਸੀ, ਸਾਇਲੈਂਸ ਤੇ ਲਾਇਆ ਹੋਇਆ ਸੀ, ਲੇਕਿਨ ਉਹ ਵਾਰ-ਵਾਰ ਕੁਝ ਨੰਬਰ ਤੋਂ ਕਾਲਸ ਆ ਰਹੀਆਂ ਸੀ।
ਜੀ।
ਤਾਂ ਫਿਰ ਮੈਂ ਜਦੋਂ ਔਨ ਕੀਤਾ ਤੇ ਪਤਾ ਕਿਸੇ ਪੱਤਰਕਾਰ ਦੋਸਤ ਦਾ ਫੋਨ ਸੀਗਾ, ਉਹਨਾਂ ਨੇ ਦੱਸਿਆ। ਫਿਰ ਮੈਂ ਨਿਰਮਲ ਜੋੜੇ ਨੂੰ ਫੋਨ ਕੀਤਾ। ਉਹ ਲੁਧਿਆਣੇ ਰਹਿੰਦੇ ਨੇ ਔਰ ਪਾਤਰ ਸਾਹਿਬ ਦੇ ਕਾਫੀ ਨੇੜੇ ਨੇ।
ਹਾਂਜੀ।
ਤਾਂ ਫਿਰ ਨਿਰਮਲ ਨੇ ਮੈਨੂੰ ਦੱਸਿਆ ਕਿ ਉਹ ਸਵੇਰੇ ਮਤਲਬ ਕਿ ਰਾਤ ਚੰਗੇ ਭਲੇ ਸੁੱਤੇ, ਲੇਕਿਨ ਸਵੇਰੇ ਉਹ ਉੱਠੇ ਹੀ ਨਹੀਂ। ਫਿਰ ਮੈਂ ਆਪਣੇ ਮੁੱਖ ਮੰਤਰੀ ਸਾਹਿਬ ਦਾ ਵੀ ਉਹ ਦੇਖਿਆ ਤਾਂ ਫਿਰ ਮਾਮਲਾ ਪਤਾ ਲੱਗਿਆ। ਹਾਲਾਂਕਿ ਪਰਸੋਂ ਇੱਥੇ ਸੀ ਉਹ ਨਿਰਮਲ ਦੇ ਨਾਲ, ਮੇਰੇ ਨਾਟਕ ਬਾਰੇ ਨਿਰਮਲ ਨੇ ਦੱਸਿਆ, ਗੱਲਾਂ ਹੁੰਦੀਆਂ ਰਹੀਆਂ।
ਜੀ।
3, 4, 5 ਨੂੰ ਮੇਰੇ ਨਾਟਕ ਦਾ ਸ਼ੋਅ ਸੀ, ਉਹ 3 ਨੂੰ ਚੀਫ ਗੈਸਟ ਸੀ ਉਹਨਾਂ ਨੇ ਆਪ ਇੰਟਰਸਟ ਲੈ ਕੇ ਮੈਨੂੰ ਹਾਲ ਦਿੱਤਾ, ਕਿਉਂਕਿ ਮੈਂ ਉਹਨਾਂ ਨੂੰ ਦੱਸਿਆ ਕਿ ਸਾਡੇ ਕੋਲੇ ਪੈਸੇ ਨਹੀਂ ਹੈਗੇ ਤੇ ਅਸੀਂ ਨਾਟਕ ਕਰਨਾ।
ਚੰਡੀਗੜ੍ਹ ਵਾਲੇ।
ਤੇ ਫਿਰ ਉਹਨਾਂ ਨੇ ਬੜਾ ਮਜ਼ਾਕ ਦੇ ਵਿੱਚ ਮੈਨੂੰ ਕਿਹਾ, ਯਾਰ ਤੂੰ 3 ਦਿਨ ਲਈ ਹਾਲ ਮੰਗਿਆ, ਮੈਂ ਤਾਂ ਕਹਿੰਦਾ ਹਾਲ ਹੀ ਅਸੀਂ ਤੇਰੇ ਨਾਲ ਕਰਾ ਦਈਏ।
ਅੱਛਾ।
ਤੇ ਉਹਨਾਂ ਨੇ ਮੇਰਾ ਡਰਾਮਾ ਦੇਖਣ ਨੂੰ ਉਚੇਚੇ ਤੌਰ ਤੇ ਮੈਨੂੰ ਕਿਹਾ, ਕਹਿੰਦੇ ਯਾਰ ਮੈਂ ਠੀਕ ਨਹੀਂ ਆ, ਪਰ ਤੂੰ 9 ਸਾਲਾਂ ਬਾਅਦ ਪਲੇ ਕਰ ਰਿਹਾ, ਮੈਂ ਆਉਂਗਾ ਜ਼ਰੂਰ।
ਜੀ। ਮੁਲਾਕਾਤ ਹੋਈ ਫਿਰ ਤੁਹਾਡੀ?
ਹਾਂ, ਮੈਨੂੰ ਉਹ ਮਿਲੇ, ਉਹਨਾਂ ਨੇ ਨਾਟਕ ਦੇਖਿਆ।
ਜੀ।
ਔਰ ਮਤਲਬ ਕਿ ਜਿਹੜੇ ਜਿਹੜੇ ਲੋਕ ਉਹਨਾਂ ਦੇ ਨਾਲ ਉਸ ਦਿਨ ਬੈਠੇ ਸੀ, ਮੈਨੂੰ ਹੁਣ ਉਹ ਸਾਰਿਆਂ ਦੇ ਫੋਨ ਆਏ। ਔਰ ਨਾਟਕ ਜਾਂਦੇ ਹੋਏ ਦੇਖ ਕੇ ਉਹਨਾਂ ਨੇ ਮੇਰਾ ਹੱਥ ਘੁੱਟਿਆ, ਬਸ ਇੱਕ ਹੀ ਲਾਈਨ ਬੋਲੀ, ਐਜ਼ ਐਕਸਪੈਕਟਡ, ਤੇ ਫਿਰ ਚਲੇ ਗਏ।
ਅੱਛਾ।
ਔਰ ਸਾਨੂੰ ਪਤਾ ਨਹੀਂ ਸੀ ਵੀ ਇਹ ਆਖਰੀ ਮੁਲਾਕਾਤ ਹੈ। It is really shocking. ਮੈਂ ਤਾਂ ਸਦਮੇ ਚੋਂ ਹੀ ਨਹੀਂ ਬਾਹਰ ਨਿਕਲ ਪਾਇਆ।
ਜੀ।
ਅੱਛਾ ਪਾਲੀ ਜੀ, ਤੁਸੀਂ ਵੀ ਲਿਖਦੇ ਹੋ, ਮਤਲਬ ਪਾਤਰ ਸਾਹਿਬ ਨੇ ਵੀ ਸਾਰੀ ਜ਼ਿੰਦਗੀ ਲਿਖਿਆ, ਬਹੁਤ ਸਾਰੀਆਂ ਕਵਿਤਾਵਾਂ ਉਹਨਾਂ ਨੇ ਲਿਖੀਆਂ ਜਿਹੜੀਆਂ ਅਮਰ ਹੈਗੀਆਂ ਨੇ ਹਮੇਸ਼ਾ ਦੇ ਲਈ। ਤੁਹਾਨੂੰ ਲੱਗਦਾ ਕਿ ਪਾਤਰ ਸਾਹਿਬ ਬਹੁਤ ਕੁਝ ਦੇ ਗਏ ਨੇ ਪੰਜਾਬੀ ਨੂੰ ਜਾਂ ਹਜੇ ਬਹੁਤ ਕੁਝ ਦੇਣਾ ਬਾਕੀ ਸੀ?
ਦੇਖੋ, ਜਿਸ ਪੱਧਰ ਦੇ ਉਹ ਕਵੀ ਸੀ, ਸਾਡੀ ਤਾਂ ਦੁਆ ਸੀ ਕਿ ਉਹ ਹਮੇਸ਼ਾ ਸਾਡੇ ਨਾਲ ਰਹਿਣ ਤਾਂ ਕਿ ਉਹਨਾਂ ਵਿੱਚੋਂ ਹਮੇਸ਼ਾ ਵਧੀਆ ਕਵਿਤਾ ਆਉਂਦੀ ਰਹੇ।
ਜੀ।
ਲੇਕਿਨ ਜੋ ਦਿੱਤਾ ਉਹ ਬਹੁਤ ਜ਼ਿਆਦਾ ਹੈ। ਤੁਸੀਂ ਦੇਖੋ ਕਿ ਉਹ ਪਹਿਲੇ ਪੰਜਾਬੀ ਦੇ ਇਹੋ ਜਿਹੇ ਪੋਇਟ ਨੇ ਜਿਨ੍ਹਾਂ ਨੇ ਸ਼ਿਵ ਕੁਮਾਰ ਤੋਂ ਬਾਅਦ ਜਾਂ ਪ੍ਰੋਫੈਸਰ ਮੋਹਨ ਸਿੰਘ ਅਮਰਤਾ ਤੋਂ ਬਾਅਦ ਸਾਨੂੰ ਪੰਜਾਬੀ ਪਾਠਕ ਵਾਪਸ ਲਿਆ ਕੇ ਦਿੱਤੇ।
ਜੀ।
ਸੁਰਜੀਤ ਪਾਤਰ ਦੇ ਨਾਲ ਉਸ ਤੋਂ ਪਹਿਲਾਂ ਜਿਹੜੀ ਪ੍ਰਯੋਗਵਾਦੀ ਕਵਿਤਾ ਦੇ ਵਿੱਚ ਜਿਵੇਂ ਪਾਠਕ ਸਾਡੇ ਨਾਲੋਂ ਟੁੱਟ ਗਏ ਸੀ ਨਾ, ਤਾਂ ਸੁਰਜੀਤ ਪਾਤਰ ਦੇ ਨਾਲ ਪੰਜਾਬੀ ਕਵਿਤਾ ਨੂੰ ਪਾਠਕ ਵਾਪਸ ਮਿਲੇ।
ਹਾਂਜੀ,
ਉਹਨਾਂ ਕਰਕੇ ਪੰਜਾਬੀ ਦੇ ਵਿੱਚ ਇੱਕ ਪਾਠਕਾਂ ਦੀ ਇੱਕ ਬਹੁਤ ਵੱਡੀ ਜਮਾਤ ਪੈਦਾ ਹੋਈ।
ਜੀ।
ਤਾਂ ਇਹ ਸਭ ਤੋਂ ਜ਼ਰੂਰੀ ਚੀਜ਼ ਸੀ ਜਿਹੜੀ ਕਿ ਪਾਤਰ ਸਾਹਿਬ ਨੇ ਕੀਤੀ, ਉਹ ਪਾਠਕਾਂ ਤੇ ਆਲੋਚਕਾਂ ਦੇ ਵਿਚਕਾਰ ਇੱਕੋ ਜਿੰਨੇ ਮਕਬੂਲ ਸੀਗੇ।
ਜੀ।
ਤਾਂ ਇਹ ਉਹਨਾਂ ਦੀ ਬਹੁਤ ਵੱਡੀ ਅਚੀਵਮੈਂਟ ਆ। ਉਹਨਾਂ ਨੇ ਪੰਜਾਬੀ ਕਵਿਤਾ ਨੂੰ ਜਿੰਦਾ ਕੀਤਾ, ਉਹਨਾਂ ਨੇ ਜਿੰਦਾ ਰੱਖਿਆ ਪੰਜਾਬੀ ਕਵਿਤਾ ਨੂੰ। ਤਾਂ ਸਾਡੇ ਸਮਿਆਂ ਦੇ ਉਹ ਸਭ ਤੋਂ ਜ਼ਿਆਦਾ ਪਿਆਰੇ ਤੇ ਸਤਿਕਾਰੇ ਗਏ ਕਵੀ ਸੀ। ਔਰ ਉਹਨਾਂ ਨੇ 3-4 ਨਾਟਕ ਵੀ ਟਰਾਂਸਲੇਟ ਕੀਤੇ ਜਿਹੜੇ ਯੂਰਪ ਦੇ ਯੂਜੀਨ ਓਨੀਲ ਦੇ, ਔਰ ਜਿਨ੍ਹਾਂ ਨੂੰ ਆਪਣਾ ਬਹੁਤ ਸਫਲਤਾ ਦੇ ਨਾਲ
ਖੇਡੇ ਵੀ ਗਏ ਜੀ ਨਾਟਕ ਉਹ।
ਹਾਂ, ਉਹਨਾਂ ਦੇ ਨਾਟਕ ਜਿਹੜੇ ਸੀਗੇ ਉਹ ਮਤਲਬ ਉਹਨਾਂ ਨੇ 3 ਨਾਟਕ ਅਨੁਵਾਦ ਕੀਤੇ, ਔਰ ਕਵਿਤਾ ਤੋਂ ਕਵਿਤਾ ਦੇ ਵਿੱਚ ਅਨੁਵਾਦ ਕਰਨੇ ਬਹੁਤ ਔਖੇ ਹੁੰਦੇ ਆ।
ਬੜਾ ਮੁਸ਼ਕਿਲ ਹੈ। ਜੀ ਜੀ ਜੀ।
ਤੇ ਉਹਨਾਂ ਨੇ ਮਤਲਬ 3-4 ਨਾਟਕ ਜਿਹੜੇ ਸੀ ਅਨੁਵਾਦ ਵੀ ਕੀਤੇ ਔਰ ਕਵਿਤਾ ਤੋਂ ਕਵਿਤਾ ਵਿੱਚ ਕੀਤੇ, ਬਹੁਤ ਵਧੀਆ ਸਨ। ਸੋ ਅੱਜ ਬਹੁਤ ਵੱਡਾ ਸਦਮਾ, ਬਹੁਤ ਵੱਡਾ ਲਾਸ ਹੈ।
ਜੀ ਜੀ ਜੀ। ਉਹਨਾਂ ਦੀ ਸ਼ਾਇਰੀ ਜਾਂ ਕਵਿਤਾ ਜਿਹੜੀ ਤੁਹਾਡੇ ਦਿਲ ਦੇ ਜਾਂ ਜ਼ਿੰਦਗੀ ਦੇ ਬਹੁਤ ਕਰੀਬ ਰਹੀ ਹੈ ਹਮੇਸ਼ਾ ਹੁਣ ਤੱਕ?
ਮੈਨੂੰ ਉਹਨਾਂ ਦੀ ਇੱਕ ਕਵਿਤਾ ਬਹੁਤ ਪਿਆਰੀ ਲੱਗਦੀ ਹੁੰਦੀ ਸੀਗੀ, ਸ਼ੁਰੂ ਤੋਂ ਹੀ ਲੱਗਦੀ ਹੁਣ ਵੀ।
ਜੀ।
ਕੀ ਖਬਰ ਸੀ ਜੱਗ ਤੈਨੂੰ ਇਸ ਤਰ੍ਹਾਂ ਭੁੱਲ ਜਾਏਗਾ, ਡਾਕ ਨਿਤ ਆਏਗੀ ਤੇਰੇ ਨਾਂ ਦਾ ਖਤ ਨਾ ਆਏਗਾ।
ਓਹੋ ਹੋ।
ਹਾਲਾਂਕਿ ਉਹਨਾਂ ਦੀਆਂ ਕਵਿਤਾਵਾਂ ਹੋਰ ਵੀ ਬਹੁਤ ਪਿਆਰੀਆਂ ਨੇ, ਪਰ ਇਸ ਕਵਿਤਾ ਦੇ ਵਿੱਚ ਇੱਕ ਬੜਾ ਪਿਆਰਾ ਸ਼ੇਰ ਸੀ, ਤੂੰ ਉਸੇ ਨੂੰ ਚੱਕ ਲਵੇਂਗਾ ਤੇ ਪੜੇਗਾ ਖਤ ਦੇ ਵਾਂਗ, ਕੋਈ ਸੁੱਕਾ ਪੱਤਾ ਉੱਡ ਕੇ ਸਰਦਲਾਂ ਤੱਕ ਆਏਗਾ।
ਵਾਹ।
ਹਨਾ, ਮਤਲਬ ਬਹੁਤ ਉਹਨਾਂ ਦੀ ਕਵਿਤਾ ਦੇ ਵਿੱਚ ਇੱਕ ਵੱਖਰਾ ਹੀ ਅੰਦਾਜ਼ ਸੀ, ਔਰ ਉਹਨਾਂ ਦੇ ਸ਼ਬਦ ਜਿਹੜੇ ਸਨ ਨਾ ਉਹ, ਅੱਛਾ ਉਹਨਾਂ ਦੀ ਕਵਿਤਾ ਦੇ ਵਿੱਚ ਉਹ ਪੰਜਾਬੀ ਸੀ ਜਿਹੜੀ ਪੰਜਾਬੀ ਸਾਡੀ ਅਸਲੀ ਪੰਜਾਬੀ ਹੈ।
ਅਸਲੀ ਹੈ, ਬਿਲਕੁਲ।
ਮਤਲਬ ਕਿ ਉਹਨਾਂ ਨੇ ਨਕਲੀ ਪੰਜਾਬੀ ਜਾਂ ਬਹੁਤ ਜ਼ਿਆਦਾ ਐਵੇਂ ਖਾਮਖਾਹ ਜਿਵੇਂ ਸਾਡੇ ਯੂਨੀਵਰਸਿਟੀ ਦੇ ਪ੍ਰੋਫੈਸਰਾਂ ਨੂੰ।